ਦੇ ਜੋ ਐਮਸੀ ਸਾਹਿਬਾਨ ਹੈ, ਚਾਹੇ ਉਹ ਬਹਾਦਰ ਸਿੰਘ ਐਮਸੀ ਹੈ ਤੇ ਖੁਸ਼ਬੀਰ ਸਿੰਘ ਐਮਸੀ ਹੈ ਤੇ ਭਾਵਨਾ ਸ਼ਰਮਾ ਦੇ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ ਹੈ, ਉਹਦੇ ਵਿੱਚ ਤੁਹਾਡੇ ਤੇ ਬੜੇ ਸੰਗੀਨ ਇਲਜ਼ਾਮ ਲਗਾਏ ਗਏ ਹੈ ਕਿ ਵੀ ਬਾਹਠ ਲੱਖ ਰੁਪਏ ਦਾ ਗਲੀਆਂ ਨਾਲੀਆਂ ਦੇ ਵਿੱਚ ਵਾਰਡ ਨੰਬਰ ਬਾਰਾਂ ਦੇ ਵਿੱਚ ਐਦਾਂ ਦਾ ਘਪਲਾ ਹੋਇਆ ਕਿ ਜੋ ਗਲੀਆਂ ਦੇ ਵਿੱਚ ਪਾਵਰ ਪਲੇਟਸ ਦਿਖਾਏ ਆ ਜਾਂ ਗਲੀਆਂ ਪੱਕੀਆਂ ਦਿਖਾਈਆਂ, ਉਹ ਬਿਲਕੁਲ ਹੋਇਆ ਨਹੀਂ ਕੰਮ ਤੇ ਐਦਾਂ ਹੀ ਇਹ ਪੈਸੇ ਹੜੱਪ ਕਰ ਲਏ ਗਏ। ਕੀ ਸੱਚਾਈ ਹੈ, ਕੀ ਕਹਿਣਾ ਚਾਹੋਗੇ ਤੁਸੀਂ?
ਇਹ ਨਾ ਕੰਮ ਦੋ, ਇੱਕ ਕੰਮ ਦੋ ਕੰਮ ਨੇ, ਅਲੱਗ-ਅਲੱਗ ਨੇ ਇਹ।
ਜੀ।
ਤਕਰੀਬਨ ਚੌਵੀ ਸਮਥਿੰਗ ਸਮਥਿੰਗ ਦਾ ਇੱਕ ਹੈ ਤੇ ਚੌਵੀ ਸਮਥਿੰਗ ਦਾ ਦੂਜਾ ਹੈ।
ਜੀ। ਜੀ।
ਦੋਨੇ ਕੰਮ ਇਹ ਪਿਛਲੀ ਕੌਂਸਲ ਨੇ ਪਾਸ ਕੀਤੇ ਸੀ।
ਜੀ।
ਐਸਟੀਮੇਟ ਇੱਕ ਅਠਾਰਾਂ ਦਾ ਪਾਸ ਹੋਇਆ ਐਸਟੀਮੇਟ ਹੈ, ਇੱਕ ਉੱਨੀ ਦਾ ਐਸਟੀਮੇਟ ਪਾਸ ਹੋਇਆ।
ਜੀ।
ਵੀਹ ਦੇ ਵਿੱਚ ਟੈਂਡਰ ਲੱਗਿਆ ਤੇ ਵੀਹ ਦੇ ਵਿੱਚ ਮੇਰੇ ਪ੍ਰਧਾਨ ਸਾਡੀ ਕੌਂਸਲ ਬਣਨ ਤੋਂ ਪਹਿਲਾਂ ਵੀਹ ਦੇ ਵਿੱਚ ਇਹਦੇ ਵਰਕਆਊਟ ਕੱਟੇ ਗਏ ਨੇ।
ਜੀ। ਜੀ। ਜੀ।
ਇਹ ਦੋ ਦੋ ਉੱਥੇ ਇਹ ਏਰੀਆ ਕਾਫੀ ਏਰੀਆ ਹੈ, ਇਹਨੂੰ ਉੱਥੇ ਪੇਵਰ ਲਾਉਣ ਦਾ ਇਹ ਐਸਟੀਮੇਟ ਸੀਗਾ।
ਜੀ। ਹੂੰ।
ਪਰ ਉਸ ਦੌਰਾਨ ਸੁਪਰੀਮ ਕੋਰਟ ਦੀ ਇੱਕ ਰੂਲਿੰਗ ਆ ਗਈ ਵੀ ਕਿਤੇ ਵੀ ਜਿੱਥੇ ਤੁਸੀਂ ਪੇਵਰ ਲਾਉਣਾ, ਪਹਿਲਾਂ ਉਹਦੇ ਥੱਲੇ ਪਾਣੀ ਦੀਆਂ ਪਾਈਪਾਂ, ਸੀਵਰ ਲਾਈਨਾਂ, ਸਟਰੋਂਗ ਵਾਟਰ ਦੀਆਂ ਪਾਈਪਾਂ ਉਹ ਪਾਈਆਂ ਜਾਣ, ਉਹ ਤੋਂ ਬਾਅਦ ਪੇਵਰ ਲਾਇਆ ਜਾਵੇ।
ਹੂੰ। ਜੀ।
ਕਿਉਂਕਿ ਜੇ ਪਹਿਲਾਂ ਟਾਈਲਾਂ ਲਾ ਦਿੰਦੇ ਫਿਰ ਪੱਟ ਕੇ ਸੀਵਰ ਪਾਉਣ ਲੱਗ ਜਾਂਦੇ, ਉਹ ਫਿਰ ਮਤਲਬ ਗੌਰਮੈਂਟ ਦੇ ਅਸਾਸਿਆਂ ਅਸਾਸਿਆਂ ਦਾ ਨੁਕਸਾਨ ਸੀਗਾ।
ਟਕੰਮਣ ਹੋ ਜਾਂਦਾ। ਹੂੰ।
ਉਸ ਕਰਕੇ ਇਹ ਕੰਮ ਜਦ ਕਿ ਟਾਇਲ ਲਾਉਣ 'ਚ ਠੇਕੇਦਾਰ ਨੂੰ ਵੱਧ ਬਚਦਾ ਅਤੇ ਆਹ ਸੀਵਰ ਵਗੈਰਾ ਪਾਉਣ 'ਚ ਇਹਨਾਂ ਨੂੰ ਮਾਰਜਨ ਥੋ ਘੱਟ ਜਾਂਦਾ ਇਹਨਾਂ ਦਾ ਇਹਨਾਂ ਦੇ ਕੰਮ ਦਾ।
ਜੀ।
ਇਹਨਾਂ ਨੇ ਸਾਡੇ ਚਿਰਾਗ ਠੇਕੇਦਾਰ ਜੀ ਨੇ ਇਹ ਕੰਮ ਕੀਤਾ, ਉਹਨੇ ਸੀਵਰ ਪਾਇਆ ਤਕਰੀਬਨ ਤਿੰਨ ਹਜ਼ਾਰ ਫੁੱਟ, ਮੈਨੂੰ ਪ੍ਰਧਾਨ ਜੀ ਦੱਸਦੇ ਇਹਨਾਂ ਨੇ ਪੇਪਰ ਦੇਖੇ ਹੈ, ਤਿੰਨ ਹਜ਼ਾਰ ਕਰੀਬ ਦੇ ਫੁੱਟ ਕਰੀਬ ਉੱਥੇ ਸੀਵਰ ਪਿਆ ਅਤੇ ਪੰਤਾਲੀ ਤੋਂ ਪੰਜਾਹ ਦੇ ਕਰੀਬ ਮੇਨ ਹੋਲ ਬਣਿਆ।
ਜੀ।
ਇਹ ਕੰਮ ਹੋ ਹੋ ਜਦੋਂ ਹੋਇਆ ਉਹ ਐਸਟੀਮੇਟ ਪੂਰਾ ਹੋ ਐਸਟੀਮੇਟ ਪੂਰਾ ਹੋਣ ਤੋਂ ਬਾਅਦ ਖੁਸ਼ਬੀਰ ਭਾਈ ਸਾਹਿਬ ਜਿਹੜੇ ਕਿ ਕੋਲ ਖੜ੍ਹ ਕੇ ਕੰਮ ਕਰਾਉਂਦੇ ਰਹੇ, ਜਿਹਨੂੰ ਸਾਰਾ ਪਤਾ, ਖੁਸ਼ਬੀਰ ਦੀ ਦੇ ਘਰ ਨੂੰ ਜਿਹੜੀ ਗਲੀ ਜਾਂਦੀ ਉਹਦੇ 'ਤੇ ਪਾਉਣਾ ਰਹਿ ਗਿਆ।
ਜੀ। ਖੁਸ਼ਬੀਰ ਹੀ ਤਾਂ ਤੁਹਾਡੇ ਤੇ ਇਲਜ਼ਾਮਬਾਜ਼ੀ ਕਰ ਰਹੇ ਪ੍ਰਧਾਨ ਜੀ।
ਮੈਂ ਦੱਸ ਰਿਹਾ, ਖੁਸ਼ਬੀਰ ਦੇ ਘਰ ਨੂੰ ਜਾਂਦਾ ਇਹ ਰਸਤਾ ਸੀ, ਉੱਥੇ ਰਹਿ ਗਿਆ। ਇਹ ਕਹਿੰਦਾ ਦਫ਼ਤਰ ਆ ਕੇ ਵੀ ਇਹ ਕੰਮ ਮੇਰੇ ਘਰ ਨੂੰ ਰਹਿ ਗਿਆ ਵੀ ਇੱਥੇ ਪਾਉਣਾ। ਠੇਕੇਦਾਰ ਨੂੰ ਬਕਾਇਦਾ ਮੈਂ ਅਤੇ ਜੇਈ ਰਵਿੰਦਰ ਹੁੰਦਾ ਸੀ ਉਦੋਂ, ਜਿਹੜਾ ਸਾਰਾ ਜਿਹੜਾ ਸਾਰਾ ਖਲਾਰਾ ਪਾ ਰਿਹਾ ਰਵਿੰਦਰ ਜੇਈ ਨੇ, ਮਹਾ ਰਵਿੰਦਰ ਤੇ ਕੰਮ ਕਰਵਾ ਦੇ, ਆਪਣਾ ਐਮ ਸੀ ਹੈ, ਆਪਾਂ ਚਿਰਾਗ ਨੂੰ ਕਿਤੇ ਅਗਲੇ ਕੰਮ 'ਚ ਐਡਵਾਂਸ ਕਰਾ ਲਓ ਕੰਮ, ਅਗਲੇ ਕੰਮ 'ਚ ਕਿਤੇ ਇਹਦੀ ਮੈਜਰਮੈਂਟ ਕਰ ਲਾਂਗੇ।
ਜੀ। ਜੀ। ਹੂੰ।
ਦੋ ਢਾਈ ਲੱਖ ਦਾ ਕੰਮ ਚਿਰਾਗ ਠੇਕੇਦਾਰ ਵੱਧ ਕਰਕੇ ਗਿਆ, ਘੱਟ ਨਹੀਂ ਹੋਇਆ, ਵੱਧ ਹੋਇਆ ਵਾ ਕੰਮ।
ਅੱਛਾ ਜੀ।
ਜੇ ਮੈਂ ਚਾਹੁੰਦਾ ਮੈਂ ਪੱਲਾ ਝਾੜ ਲੈਂਦਾ, ਮੇਰੇ 'ਤੇ ਪਹਿਲੀ ਵਰਕ ਆਰਡਰ ਕੱਟੇ, ਮੇਰੇ ਮੇਰੇ ਤੋਂ ਪਹਿਲਾਂ ਦੇ ਕੰਮ ਨਾ। ਪਹਿਲੀ ਕੌਂਸਲ ਨੇ ਕਿ ਬਿਲਕੁਲ ਠੀਕ ਕਰਿਆ, ਵਰਕ ਆਰਡਰ ਠੀਕ ਕੱਟੇ, ਟੈਂਡਰ ਠੀਕ ਲੱਗੇ, ਕੰਮ ਠੀਕ ਹੋਇਆ ਵਾ। ਪਤਾ ਸਭ ਨੂੰ, ਇਹਨਾਂ ਨੂੰ ਵੀ ਪਤਾ ਵੀ ਕੀ ਹੋਇਆ, ਪਰ ਸਿਰਫ ਸਿਰਫ ਤੇ ਸਿਰਫ ਲੋਕਾਂ ਨੂੰ ਗੁੰਮਰਾਹ ਕਰਨ ਦੇ ਮਾਰੇ ਇਹ। ਉਹ ਤੋਂ ਬਾਅਦ ਸੀਵਰ ਪੈਣ ਤੋਂ ਬਾਅਦ ਮੋਟਰੇਬਲ ਵੀ ਕੀਤੀ ਗਈ ਹੈ, ਉੱਥੇ ਵੈਟ ਮਿਕਸ ਪਾ ਕੇ ਰਸਤਾ ਮੋਟਰੇਬਲ ਕੀਤਾ ਗਿਆ।
ਠੇਕੇਦਾਰ ਨੇ ਦੋ ਢਾਈ ਲੱਖ ਦਾ ਕੰਮ ਵੱਧ ਕੀਤਾ ਹੋਇਆ, ਉਹ ਤਾਂ ਅਜੇ ਤੱਕ ਉਹਨੂੰ ਵਿਚਾਰੇ ਨੂੰ ਪੈਸੇ ਨਹੀਂ ਮਿਲੇ, ਕਿਉਂਕਿ ਜੇ ਹੋਰ ਕੋਈ ਕੰਮ ਕਰੂਗਾ ਉਹਦੀ ਮੈਜਰਮੈਂਟ ਉਦੋਂ ਹੋਣੀ ਸੀ। ਵੱਧ ਕੰਮ ਕੀਤਾ, ਇਹਨੂੰ ਪਤਾ। ਉਦਘਾਟਨ ਇਹਦਾ ਨੰਦੀਪਾਲ ਨੇ ਕੋਲ ਖੜ੍ਹ ਕੇ ਕੀਤਾ। ਮੇਰੇ ਸਾਡੀ ਕੌਂਸਲ ਬਣਨ ਤੋਂ ਪਹਿਲਾਂ ਨੰਦੀਪਾਲ ਨੇ ਇਸ ਕੰਮ ਦਾ ਉਦਘਾਟਨ ਕੀਤਾ ਹੋਇਆ।
ਹੂੰ
ਨੰਦੀਪਾਲ ਕੰਗ ਸਾਹਿਬ ਉੱਥੇ ਸਾਡੇ ਗੋਗਨਾ ਜੀ ਇੰਟਰਸਟਡ ਸੀਗੇ ਇਲੈਕਸ਼ਨ ਲੜਨ, ਉਹਨਾਂ ਨੇ ਕੋਲ ਖੜ੍ਹ ਕੇ ਉਦਘਾਟਨ ਕੀਤਾ ਅਤੇ ਉਦਘਾਟਨ ਕਰਕੇ ਕੰਮ ਸਟਾਰਟ ਕਰਾਇਆ। ਮਤਲਬ ਬਿਲਕੁਲ ਬੇਬੁਨਿਆਦ ਬਿੱਲ ਬਣਿਆ। ਤੁਹਾਨੂੰ ਮੈਂ ਬਿੱਲ ਚੈੱਕ ਕਰਾਊਂਗਾ।
ਜੀ
ਬਿੱਲ ਦੇ ਵਿੱਚ ਇੱਕ ਸਿੰਗਲ ਟਾਇਲ, ਇੱਕ ਸਿੰਗਲ ਟਾਇਲ ਨਹੀਂ ਲੱਗੀ। ਜਿਹੜਾ ਕੰਮ ਕਰੀ ਨਹੀਂ ਉਹਦਾ ਕਿਵੇਂ ਉਹ ਕਰਨਾ? ਸੀਵਰ ਪਿਆ ਉੱਥੇ, ਸਟੋਮ ਵਾਟਰ ਦੇ ਪਏ ਪਏ, ਮੇਨ ਹੋਲ ਬਣੇ, ਉਹਨਾਂ ਦੇ ਪੈਸੇ ਠੇਕੇਦਾਰ ਲੈ ਕੇ ਗਿਆ, ਬਿਲਕੁਲ ਐਸਟੀਮੇਟ ਨਹੀਂ ਕਰਕੇ ਗਿਆ। ਜਦ ਅਸੀਂ ਬਿੱਲ ਦੇ ਵਿੱਚ ਟਾਇਲ, ਕੋਈ ਟਾਇਲ ਹੈ ਹੀ ਨਹੀਂ, ਜਦੋਂ ਇੱਕ ਐਸਟੀਮੇਟ ਦਿਖਾਈ ਜਾਂਦੇ ਵੀ ਟਾਇਲਾਂ ਲਾਉਣੀ ਜੀ, ਟਾਇਲਾਂ ਲੱਗ ਜਾਂਦੀਆਂ, ਸਾਲ ਬਾਅਦ ਪੱਟ ਕੇ ਉੱਪਰ ਪਾਣੀ ਕਰ, ਸਾਲ ਬਾਅਦ ਪੱਟ ਕੇ ਅਸੀਂ ਸੀਵਰ ਪਾ ਦਿੰਦੇ ਉੱਤੇ। ਇਹ ਕਿਹੜੀ ਸਿਆਣਪ ਸੀ?
ਹੂੰ
ਥੱਲੜਾ ਕੰਮ ਕਰਤਾ, ਬੇਸ ਕਰਤਾ, ਬੇਸ ਬਣਾਤਾ ਸੀ, ਜਾਣ ਆਉਣ ਵਾਸਤੇ ਮੋਟਰ ਵੀ ਕੀਤੀ ਸੀ।
ਠੀਕ ਹੈ, ਤੁਹਾਡੇ ਕਹਿਣ ਦਾ ਭਾਵ ਇਹ ਹੈ ਕਿ ਜਿਹੜਾ ਪੈਸਾ ਖਰਚਿਆ ਗਿਆ ਉਹ ਬੇਸ ਦੇ ਉੱਪਰ ਹੀ ਐਡਜਸਟ ਹੋਇਆ ਅਜੇ।
ਜੋ ਸੁਪਰੀਮ ਕੋਰਟ ਦੀ ਰੂਲਿੰਗ ਹੈ ਕਾਕਾ ਜੀ, ਉਸ ਮੁਤਾਬਕ ਖਰਚਿਆ ਗਿਆ, ਬਿਲਕੁਲ ਸਹੀ ਖਰਚਿਆ ਗਿਆ, ਕੋਈ ਉਹਦੇ ਵਿੱਚ ਗਲਤ ਨਹੀਂ ਹੋਇਆ।
ਜੀ ਹੂੰ ਜੀ ਜੀ
ਕੋਈ ਠੇਕੇ, ਮੈਂ ਨਹੀਂ ਕਹਿੰਦਾ ਵੀ ਠੇਕੇਦਾਰ, ਕੋਈ ਠੇਕੇਦਾਰ ਵਿਚਾਰਾ ਵੱਧ ਕੰਮ ਕਰਕੇ ਗਿਆ ਦੋ ਢਾਈ ਲੱਖ, ਕਿਸੇ ਅਫਸਰ ਨੇ ਗਲਤ ਨਹੀਂ ਕੀਤਾ, ਕਿਸੇ ਪਹਿਲੀ ਕਮੇਟੀ ਨੇ ਗਲਤ ਕੀਤਾ।
ਹੂੰ।
ਜਿਵੇਂ ਕਹਾਂ ਵੀ ਮੇਰੇ ਤੇ ਪਹਿਲਾਂ ਹੋ ਨਾ, ਸਭ ਨੇ ਸਹੀ ਕੀਤਾ। ਮੈਂ ਜ਼ਿੰਮੇਵਾਰੀ ਲੈਂਦਾ, ਮੈਂ ਜ਼ਿੰਮੇਵਾਰੀ ਲੈਂਦਾ, ਸਾਰਾ ਕੰਮ ਸਹੀ ਹੋਇਆ।
ਨਹੀਂ, ਉਹਨਾਂ ਨੇ ਕਾਫੀ ਜਿਹੜੀ ਸ਼- ਅਹ ਸ਼ਬਦਾਵਲੀ ਵਰਤੀ ਹੈ ਕਿ ਵੀ ਇਹ ਅਹ, ਜੇ ਸੱਚ ਸਾਬਤ ਕਰ ਦੇਣ ਅਸੀਂ ਜੁੱਤੀ 'ਚ ਵੀ ਪਾਣੀ ਪੀ ਲੂੰਗੇ, ਜਾਂ ਅਸੀਂ ਸੱਚ ਬੋਲ ਰਹੇ ਹਾਂ ਇੱਥੇ ਅਹ, ਸਾਬਤ ਕਰ ਦੇਣ, ਧਾਰਮਿਕ ਸਥਾਨਾਂ ਤੇ ਜਾਣ ਦੀ ਵੀ ਗੱਲ ਹੋ ਰਹੀ ਹੈ।
ਪਲਾ
ਕਾਕਾ ਜੀ, ਪ੍ਰਧਾਨ ਜੀ ਤੋਂ ਬਿਨਾਂ ਪੁੱਛੇ ਮੈਂ ਤੁਹਾਨੂੰ ਕਹਿੰਦਾ, ਅਗਰ ਉਹਨਾਂ ਨੇ ਉਹ ਸੱਚੇ ਹੈ ਮੈਂ ਪ੍ਰਧਾਨ ਜੀ ਨੂੰ, ਗੁਸਾਈਆਂ ਵਾਲਿਆਂ ਨੂੰ ਮੈਂ ਵੀ ਮੰਨਦਾ, ਸਾਰੇ ਹੀ ਮੰਨਦਾ, ਸਾਰਾ ਸ਼ਹਿਰ ਮੰਨਦਾ, ਸਵਾਮੀ ਜੀ ਦੀ ਕੁਟੀਆ ਨੂੰ ਮੰਨਦਾ, ਜਿਹੜੇ ਗੁਰਦੁਆਰਾ ਸਾਹਿਬ ਨੂੰ ਉਹ ਮੰਨਦੇ ਆ, ਮੈਂ ਇਹਨਾਂ ਨੂੰ ਕਹਿੰਦਾ ਆਪਣੇ ਪਰਿਵਾਰ ਸਮੇਤ ਉੱਥੇ ਚੱਲਣ, ਉਹ ਵੀ ਆਉਣ, ਖੜ ਕੇ ਕਹਿਣ ਵੀ ਇਹਨਾਂ ਨੇ ਕਦੇ ਵੀ ਇਹ ਆਪਣੇ ਆਪ ਨੂੰ ਸਾਬਤ ਕਰਨਗੇ, ਉਹ ਸਾਬਤ ਕਰਨ ਵੀ ਇਹਨਾਂ ਨੇ ਪੈਸੇ।
ਜੀ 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 ਨਹੀਂ
ਜੋ ਪ੍ਰਧਾਨ ਜੀ ਨੇ ਕਹਿ ਤਾ, ਦੇਖੋ ਕਹਿ ਤਾ ਇਹਨਾਂ ਨੇ, ਮੈਂ ਤਿਆਰ ਹਾਂ ਜੀ।
ਜੀ
ਜਿਹੜੇ ਮੈਂ ਗੁਸਾਈਆਂ ਵਾਲੇ ਨੂੰ ਮੰਨਦਾ, ਮੈਂ ਤਲਾਅ 'ਚ ਖੜ੍ਹ ਕੇ ਕਹਿਣ ਨੂੰ ਤਿਆਰ ਹਾਂ, ਮੈਂ ਸਵਾਮੀ ਦੇ ਜਾ ਕੇ ਕਹਿਣ ਨੂੰ ਤਿਆਰ ਹਾਂ। ਤੁਸੀਂ ਸੱਠ ਲੱਖ ਕਿਹਾ ਯਾਰ, ਮੈਂ ਜੇ ਛੇ ਰੁਪਏ ਵੀ ਠੇਕੇਦਾਰ ਤੇ ਲੱਤੇ ਹੋਣ ਤਾਂ
ਅਰੇ ਇਹਦੇ ਨਹੀਂ, ਕਿਸੇ ਦੇ ਵੀ।
ਹੂੰ
ਕਿਸੇ ਠੇਕੇਦਾਰ ਤੇ ਪੈਸੇ ਲੱਤਾ
ਹਾਂ,
ਅੱਜ ਤੱਕ ਕਿਸੇ ਵੀ
ਹਰ
ਇਹਦੇ ਨਹੀਂ, ਕਿਸੇ ਦੇ ਵੀ।
ਠੇਕੇਦਾਰ ਦੇ,
ਹੂੰ ਕਿਸੇ ਵੀ ਐਮਸੀ ਨੇ।
ਮੈਂ
ਹਾਂ,
ਕਿਸੇ ਵੀ ਐਮਸੀ ਨੇ।
ਸਾਡੇ ਹਾਊਸ ਚੋਂ ਸਾਡੇ ਹਾਊਸ ਚੋਂ ਇੱਕ ਰੁਪਈਏ ਦਾ ਰਵਾਦਾਰ ਨਹੀਂ ਕੋਈ। ਇਹ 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 ਬੰਦੇ ਜਿਹੜੇ, ਉਹਨਾਂ ਦਾ ਮੈਂ ਕਿਰਦਾਰ ਦੱਸਦਾ। ਪਹਿਲਾਂ ਵੰਡਿਆ ਹੋਇਆ ਤਾਂ ਸਿਸਟਮ, ਅੱਜ ਮੈਂ ਕੁਹਾ ਸਕਦਾ ਜੀਤਾ ਹੀ ਤੇ ਵੀ ਜੇ ਜੀਤਾ ਹੀ ਜਿਹੜੇ ਤੇਰੇ ਵਾਰਡ 'ਚ ਕੰਮ ਹੋਣਗੇ ਉਹਦੇ ਇੰਨੇ ਪਰਸੈਂਟ ਤੈਨੂੰ ਮਿਲਣਗੇ, ਕਸ਼ਮੀਰ ਇੰਨੇ ਪਰਸੈਂਟ ਤੈਨੂੰ ਮਿਲਣਗੇ।
ਜੀ ਜੀ
ਉਹ ਪਹਿਲਾਂ ਵੰਡੀ ਫਿਰਦੇ ਸੀ ਸਾਡੇ।
ਹੂੰ
ਪਰ ਅੱਜ ਤੱਕ ਕੌਂਸਲਰ ਜੀਤੇ ਨੇ ਪੁੱਛਿਆ ਇੱਕ ਵਾਰ ਵੀ ਐਵੇਂ ਦਾ ਕੁਛ ਮਾਂ ਜੀਤੇ ਨਾ, ਆਪਾਂ ਰਾਤ ਤੇ ਮੂੰਹ ਨਹੀਂ ਮਾਰਨਾ, ਪਲੀਜ਼ ਛੱਡ ਦੇ।
ਹੂੰ ਹੂੰ
ਕਹਿੰਦਾ ਓਕੇ ਪ੍ਰਧਾਨ ਜੀ, ਮਤਲਬ ਹੀ ਨਹੀਂ। ਇਹ ਪਹਿਲਾਂ ਸਲਾਹਾਂ ਕਰੀ ਫਿਰਦੇ ਜਿਹੜੇ ਬੜੇ ਸੱਚੇ ਬਣਦੇ। ਆਜੋ ਯਾਰ ਸਵਾਮੀ ਦੇ ਗੁਰਦੁਆਰੇ ਮੈਂ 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 ਕਹਿ ਰਿਹਾ ਵੀ ਜੇ ਮੈਂ ਇੱਥੇ ਜਿਹੜੇ ਤੂੰ ਸੱਠ ਲੱਖ ਦੀ ਗੱਲ ਕਰਦੇ, ਮੈਂ ਛੇ ਰੁਪਏ ਵਿੱਚ ਰਵਾਦਾਰ ਹੈ, ਮੈਨੂੰ ਦਾਤਾ ਏਡੀ ਵੱਡੀ ਸਜ਼ਾ ਦੇਵੇ ਵੀ ਮੈਂ ਧਰ ਸੜਕ ਤੇ ਆ ਜਾ, ਸੜਕ ਤੇ ਆ ਜਾ ਮੈਂ।
ਹੂੰ ਹੂੰ
ਪਰ ਯਾਰ ਜਿਹਨੇ ਮੇਰੇ ਤੇ ਨਜਾਇਜ਼ ਲਾਇਆ ਨਾ, ਮੇਰਾ ਕਾਰਜ ਵੀ ਨਹੀਂ ਦੇਖਿਆ, ਕੁਦਰਤ ਸਜ਼ਾ ਜ਼ਰੂਰ ਦੇਵੇ ਉਹਨੂੰ। ਜਾਂ ਇੰਨਾ ਇੰਨਾ ਨਹੀਂ ਕਿਸੇ ਨੂੰ ਉਹ ਕਰਨਾ ਚਾਹੀਦਾ। ਪਰ ਬਿੱਲ ਬਣਿਆ, ਜੇ ਬਿੱਲ ਦੇ ਵਿੱਚ ਟਾਇਲ ਦੇ ਦਿਖਾਈ ਹੁੰਦੀ ਵੀ ਅਸੀਂ ਟਾਇਲ ਲਾਈ, ਬਿੱਲ ਬਣਿਆ, ਬਿੱਲ ਚੈੱਕ ਤਾਂ ਕਰੋ, ਐਸਟੀਮੇਟ ਲਈ ਫਿਰੀ ਜੰਨੇ, ਉਹ ਐਮ ਬੀ ਚੈੱਕ ਕਰੋ, ਬਿੱਲ ਚੈੱਕ ਕਰੋ ਵੀ ਕਾਹਦੇ ਪੈਸੇ ਆ।
ਹੂੰ
ਸਾਰੇ ਮੇਨ ਹੋਲ ਤੇ ਸੀਵਰ ਦੇ ਪੈਸੇ, ਸੀਵਰ ਦੇ ਕੰਮ ਉਹਦੇ ਪੈਸੇ ਲੈ ਕੇ ਗਿਆ ਉਹ ਠੇਕੇਦਾਰ।
ਗੁਰੂ ਜੀ, ਕੋਰਟ ਦੇ ਵਿੱਚ ਵੀ ਇਹਨਾਂ ਨੇ ਕੇਸ ਕੀਤਾ ਹੋਇਆ, ਕਹਿੰਦੇ ਛੇ ਤਰੀਕ ਲੱਗੀ ਹੋਈ ਹੈ ਉਹਦੀ। ਕੀ ਕੀ ਮਾਮਲਾ ਥੋੜਾ ਦੇਖੋ, ਇਹ ਕਹਿ ਰਹੇ ਵੀ ਠੇਕੇਦਾਰ ਨੂੰ ਪੇਮੈਂਟ ਵੀ ਕਲੀਅਰ ਕਰ ਦਿੱਤੀ ਗਈ ਹੈ, ਜੋ ਕਾਇਦੇ ਨਾਲ ਵੀ ਕੰਮ ਹੋਣ ਤੋਂ ਬਾਅਦ ਜਿਹੜੀ ਉਹਦੀ ਦਿੱਤੀ ਵੀ ਹੁੰਦੀ ਹੈ ਸਿਕਿਉਰਿਟੀ, ਸਿਕਿਉਰਿਟੀ ਵਾਪਸ ਕੀਤੀ ਹੈ, ਉਹਦੇ ਬਾਰੇ।
ਸਿਕਿਉਰਿਟੀ ਸਿਕਿਉਰਿਟੀ ਵਾਪਸ ਕਰ।
ਜਿਹੜਾ ਕਾਕਾ ਜੀ ਕੋਰਟ ਵਾਲੀ ਗੱਲ ਕਰੀ ਤੁਸੀਂ,
ਬਾਰਾਂ ਲੱਖ
ਜੀ।
ਜਿੱਥੇ ਤੱਕ ਮੇਰੀ ਨੌਲੇਜ ਹੈ ਕੋਰਟ 'ਚ ਇਹ ਮਸਲਾ ਹੈ ਹੀ ਨਹੀਂ, ਉੱਥੇ ਡਿਫਰੈਂਟ ਮੈਟਰ।
ਅੱਛਾ ਜੀ। ਅੱਛਾ ਜੀ।
ਜਿਹੜਾ ਇਹ ਮਸਲਾ ਇਹ ਪ੍ਰੈਸ ਪ੍ਰੈਸ 'ਚ ਹੀ ਹੈ।
ਅੱਛਾ ਜੀ।
ਜਿਹੜੀ ਪ੍ਰੈਸ ਕਾਨਫਰੰਸ ਇਹਨਾਂ ਨੇ ਕੀਤੀ ਪੂਰੇ ਬਾਰਾਂ ਮਾਰਚ ਕੀਤੀ ਜਾਂ ਉੱਥੇ ਕੀਤੀ, ਮੋਹਾਲੀ ਕੀਤੀ, ਉਹਦੇ 'ਚ ਇਹਨਾਂ ਨੇ ਇਹਦੇ ਬਾਰੇ ਗੱਲ ਕੀਤੀ ਹੈ। ਔਰ ਜਦੋਂ ਇਹਨਾਂ ਨੇ ਗੱਲ ਕਰੀ, ਨੈਚੁਰਲੀ ਬੰਦਾ ਦੇ ਮਨ 'ਚ ਆਉਂਦਾ।
ਹੂੰ
ਮੈਂ ਆ ਕੇ ਰਮਾਕਾਂਤ ਜੀ ਨੂੰ ਕਿਹਾ ਵੀ ਮੇਰੇ ਨਾਲ ਬੈਠੋ, ਆਪਾਂ ਦੇਖਣਾ।
ਹੂੰ ਜੀ।
ਮੈਂ ਅਸੀਂ ਡਿਵੈਲਪਮੈਂਟ ਬ੍ਰਾਂਚ ਆ ਕੇ ਸਾਰਾ ਰਿਕਾਰਡ ਧੋਖਿਆ, ਐਸਟੀਮੇਟ ਵੀ ਕਿਹੜੀ ਐਸਟੀਮੇਟਾਂ ਦੀ ਗੱਲ ਕਰਦੇ ਆ, ਉਹ ਉਹਨਾਂ ਬਾਰੇ ਕਰਿਆ, ਸਾਰੇ ਅਸੀਂ ਕੱਢੇ, ਸਾਰੀ ਮੈਜਰਮੈਂਟਸ ਲਈਆਂ
ਜੀ। ਹੂੰ
ਤੇ ਜੇਈ ਸਾਹਿਬ ਨੂੰ ਪੁੱਛਿਆ ਵੀ ਤੁਸੀਂ ਸਾਨੂੰ ਪੂਰੀ ਡਿਟੇਲ ਦੱਸੋ।
ਹੂੰ
ਉਹਨਾਂ ਨੇ ਇੱਕ ਇੱਕ ਚੀਜ਼ ਦੱਸੀ ਵੀ ਅੰਨੇ ਹਜ਼ਾਰ ਫੁੱਟ, ਤਿੰਨ ਹਜ਼ਾਰ ਸਮਥਿੰਗ ਫੁੱਟ ਸੀਵਰ ਪਿਆ, ਛੇ ਛੇ ਫੁੱਟ ਪੱਟ ਕੇ ਪਿਆ,
ਜੀ। ਹੂੰ
ਉਹਨੂੰ ਮੋਟਰੇਬਲ ਬਣਾਉਣ ਵਾਸਤੇ ਵੈਟ ਮਿਕਸ ਵੀ
ਹੂੰ
ਮੇਨ ਹੋਲ ਬਣਿਆ।
ਮੇਨ ਹੋਲ ਬਣੇ ਪੰਤਾਲੀ ਪੰਜਾਹ ਕੁ ਇੰਨੇ ਦੇ ਕਰੀਬ।
ਜੀ।
ਉਹ ਤੋਂ ਬਾਅਦ ਕੁਛ ਕੰਮ ਰਹਿ ਗਿਆ, ਉਹ ਐਕਸੈਸ ਹੋਇਆ,
ਹੂੰ
ਉਹ ਐਕਸੈਸ ਪੇਮੈਂਟ ਹਲੇ ਪੈਂਡਿੰਗ ਹੈ, ਉਹ ਕਿਤੇ ਕਿਤੇ ਖਾਤੇ ਚੜ੍ਹਨੀ ਨਹੀਂ, ਉਹ ਪੈਂਡਿੰਗ ਹੀ ਪਈ ਠੇਕੇ।
ਹੂੰ ਇਹਦਾ ਮਤਲਬ ਫਿਰ ਜਿਹੜੀ ਇਹ ਗੱਲਾਂ ਕਹਿ ਰਹੇ ਕਿ ਵੀ ਪੇਵਰ ਬਲੇਕ ਜੋ ਲੱਗੇ ਨਹੀਂ ਹੈਗੇ, ਉਹ ਦਿਖਾ ਦਿੱਤੇ ਗਏ, ਉਹਨਾਂ ਬਾਰੇ ਕੀ ਕਹਿਣਾ ਚਾਹੋਗੇ ਫਿਰ?
ਬੱਤੀ ਹਜ਼ਾਰ ਸਕੁਅਰ ਫੁੱਟ ਦਾ।
ਐਸਟੀਮੇਟ 'ਚ ਬੜਾ ਕੁਛ ਹੁੰਦਾ।
ਜੀ।
ਜਦੋਂ ਆਪਾਂ ਇਨੀਸ਼ੀਅਲੀ ਐਸਟੀਮੇਟ ਬਣਾਉਂਦੇ ਆ, ਮੈਂ ਕਹਤਾ ਵੀ ਮੇਰੇ ਵਾਰਡ 'ਚ ਆਹ ਕੰਮ ਕਰੋ, ਜਦੋਂ ਉੱਥੇ ਕੰਮ ਕਰਨ ਜਾਂਦੇ ਉੱਥੇ ਸਮੱਸਿਆ ਹੋਰ ਨਿਕਲ ਜਾਂਦੀ।
ਜੀ। ਜੀ। ਹੂੰ
ਕਈ ਵਾਰ ਉਹ ਸਮੱਸਿਆ ਇੰਨੀ ਜ਼ਰੂਰੀ ਹੁੰਦੀ ਹੈ, ਸਾਨੂੰ ਜਿਹੜਾ ਐਕਚੁਅਲ ਕੰਮ ਹੈ ਉਹਨੂੰ ਹਲੇ ਸਾਈਡ ਲਾਈਨ ਕਰਕੇ ਉਹ ਕਰਨਾ ਪੈਂਦਾ। ਜਿਵੇਂ ਪ੍ਰਧਾਨ ਜੀ ਨੇ ਦੱਸਿਆ ਕਿ ਉੱਥੇ ਸੀਵਰ ਨਹੀਂ ਪਿਆ ਵਾ ਸੀ, ਸਟੋਮ ਵਾਟਰ ਨਹੀਂ ਪਿਆ ਵਾ ਸੀ, ਕੁਛ ਨਹੀਂ ਪਿਆ। ਉਦੋਂ ਇਨ ਮੀਨ ਟਾਈਮ ਉਹ ਹਦਾਇਤ ਆ ਗਈ ਸੁਪਰੀਮ ਕੋਰਟ ਦੀ ਆਈ ਕਿ ਸਰਕਾਰ ਦੀ ਆਈ ਕਿ ਪਹਿਲਾਂ ਜੋ ਅੰਡਰਗਰਾਊਂਡ ਕੰਮ ਹੋਣ ਵਾਲੇ ਆ ਉਹ ਕਰੋ, ਬਾਅਦ 'ਚ ਉੱਪਰ ਤੁਸੀਂ ਕੰਮ ਕਰੋ।
ਜੀ।
ਉਹਦੇ 'ਚ ਕੋਈ ਗਲਤ ਨਹੀਂ ਕੀਤਾ, ਕੋਈ ਬੁਰਾਈ ਨਹੀਂ। ਅਗਰ ਅਸੀਂ ਜੇ ਕੋਈ ਕਮੇਟੀ ਨੇ ਪਹਿਲਾਂ ਕੰਮ ਹੋਣ ਵਾਲਾ ਪਹਿਲਾਂ ਕਰਾਤਾ, ਜੋ ਉਸ ਐਸਟੀਮੇਟ ਦਾ ਅਮਾਊਂਟ ਹੈ ਐਗਜ਼ੌਸਟ ਹੋ ਗਈ, ਤਾਂ ਇਹਦਾ ਮਤਲਬ ਇਹ ਨਹੀਂ ਹੈ ਵੀ ਉਹ ਸਾਰਾ ਠੱਗੀ ਹੈ।
ਹੂੰ ਜੀ। ਹੂੰ
ਸਾਰਾ ਕੰਮ ਜੈਨੂਨ ਹੋਇਆ, ਮੇਜਰ ਮੇਜਰਮੈਂਟ ਕਰ ਲਵੇਂ ਔਰ ਉਹਨਾਂ ਦੀ ਨੌਲੇਜ ਹੈ ਇੱਕ ਇੱਕ ਕੰਮ, ਇੱਕ ਇੱਕ ਉਹ ਡੇਲੀ ਵਿਜ਼ਿਟ ਕਰਦੇ ਸੀ ਉੱਥੇ।
ਹੂੰ ਹੂੰ।
ਵੀ ਅਸੀਂ ਕੰਮ ਨੂੰ ਦੇਖਣਾ, ਜਿਹੜਾ ਕੰਮ ਰਹਿ ਗਿਆ ਉਹਨੂੰ ਉਹ ਕਰਾਉਣ ਦੀ ਉਹਨਾਂ ਨੇ ਦਫ਼ਤਰ ਨੂੰ ਅਪਰੋਚ ਵੀ ਕਰਦੇ।
ਜੀ।
ਪਰ ਮੈਨੂੰ ਇਹ ਸਮਝ ਨਹੀਂ ਆਉਂਦੀ ਉਹ ਕੀ ਦਿਖਾਣਾ ਚਾਹੁੰਦੇ ਆ ਪਬਲਿਕ।
ਜੀ।
ਅਗਰ ਇੰਨੇ ਸੱਚੇ ਆ ਤਾਂ ਦੱਸਣ ਸੱਚਾਈ ਵੀ ਇਹ ਕੰਮ ਇੱਥੇ ਹੋਇਆ ਵਾ, ਇੰਨੇ ਅਮਾਉਂਟ ਦੇ ਐਸਟੀਮੇਟ ਸੀ, ਇੰਨੀ ਪੇਮੈਂਟ ਹੋ ਚੁੱਕੀ ਇਸ ਕੰਮ ਦੀ।
ਜੀ।
ਉਹ ਇਕੱਲੇ ਟਾਈਲਾਂ ਦਾ ਕਿਉਂ ਰੌਲਾ ਪਾਉਂਦੇ, ਸੀਵਰ ਦਾ ਕਿਉਂ ਨਹੀਂ ਪਾਉਂਦੇ ਨਾਲ?
ਹੂੰ।
ਇਹ ਤਾਂ ਸਾਰੀ ਕਮੇਟੀ ਕਹਿੰਦੀ ਆ, ਅਫਸਰ ਵੀ ਕਹਿੰਦੇ ਟਾਈਲਾਂ ਨਹੀਂ ਲੱਗੀਆਂ, ਪ੍ਰਧਾਨ ਜੀ ਵੀ ਕਹਿੰਦੇ ਨਹੀਂ ਲੱਗੀਆਂ।
ਬਿੱਲ ਹੀ ਨਹੀਂ ਬਣਿਆ ਟਾਈਲਾਂ ਦਾ ਜੀ, ਬਿੱਲ ਬਿੱਲ ਬਣੇ ਜਿਹੜੇ ਕੰਮ ਦਾ ਉਸ ਦੇ ਬਿੱਲ ਬਣਿਆ।
ਇਹਦੇ 'ਚ ਕੀ ਚੋਰੀ, ਕੀ ਠੱਗੀ ਹੈ?
ਐਸਟੀਪੀ ਦੀ ਵੀ ਕਹਿ ਰਹੇ ਆ ਉਹ ਵੀ ਐਸਟੀਪੀ ਦੇ ਵਿੱਚ ਵੀ।
ਐਸਟੀਪੀ ਦੀ ਵੀ ਗੱਲ ਦੱਸਦਾ, ਉਹ ਪਹਿਲਾਂ ਵੀ ਸ਼ਿਕਾਇਤ ਹੋ ਚੁੱਕੀ ਉਹਦੀ, ਉਹਦੀ ਇਨਕੁਆਇਰੀ ਹੋ ਚੁੱਕੀ ਹੈ,
ਜੀ। ਇਹ ਵਿਜੀਲੈਂਸ ਦੀ।
ਵਿਜੀਲੈਂਸ ਇਨਕੁਆਇਰੀ ਹੋ,
ਵਿਜੀਲੈਂਸ ਇਨਕੁਆਇਰੀ ਕਰ ਚੁੱਕੀ ਹੈ।
ਜੀ।
ਉਹ ਉੱਥੇ ਦੀਵਾਰ ਦੀ ਐਸਟੀਮੇਟ ਸੀਗਾ।
ਜੀ।
ਸਰਕਾਰ ਕਹਿੰਦੀ ਵੀ ਜਿੱਥੇ ਕੋਈ ਪਾਣੀ ਦਾ ਲਾਂਘਾ ਹੈ, ਜਿਵੇਂ ਨਦੀ ਆ, ਵੀ ਉੱਥੇ ਤੁਸੀਂ ਪਰਮਾਨੈਂਟ ਸਟਰਕਚਰ ਨਹੀਂ ਖੜਾ ਕਰਨਾ।
ਜੀ। ਹੂੰ। ਆਰਜੀ ਸਟਰਕਚਰ ਖੜਾ ਕਰ ਜਾਵੇ।
ਆਰਜੀ
ਟੀਨ ਦੀ ਦੀਵਾਰ ਬਣੀ
ਹੂੰ।
ਇਹਨਾਂ ਨੇ ਬਲਾਈਂਡ ਕਰਨਾ ਸੀ, ਉੱਥੇ ਟੀਨਾ ਲਾ ਕੇ ਉਹ ਏਰੀਆ ਬਲਾਈਂਡ ਕਰ,
ਬਲਾਈਂਡ।
ਬਲਾਕ ਅੰਦਰ ਕੋਈ
ਬਾਕੀ ਪੇਵਰ ਬਲਾਕ ਲਗਾ, ਉਹ ਪੇਮੈਂਟ ਹੋ ਗਈ।
ਹੂੰ। ਹੂੰ।
ਉਹਦੇ 'ਚ ਮੈਨੂੰ ਦੱਸ ਦਵੇਂ ਐਮਬੀਆਂ ਦੇਖ ਕੇ ਆਪਣਾ ਵੀ ਕੀ ਘਪਲਾ ਉਹਦੇ 'ਚ।
ਜੀ। F I R.
ਸਰਕਾਰ ਨੇ ਵਿਜੀਲੈਂਸ 'ਚ ਕਰਕੇ ਇਨਕੁਆਇਰੀ ਕਰਾ ਕੇ ਜਿਸ ਬੰਦੇ ਨੇ ਸ਼ਿਕਾਇਤ ਕੀਤੀ ਉਹਦੇ ਪਰਚਾ ਕੀਤਾ।
ਜੀ। ਫਿਰ ਹੁਣ ਇਸ ਪ੍ਰਚਾਰ ਬਾਰੇ ਕੀ ਕਹਿਣਾ ਚਾਹੋਗੇ ਰਮਾਕਾਂਤ ਜੀ, ਕੀ ਸੋਚਦੇ ਹੋ ਤੁਸੀਂ?
ਬੇਸਿਕਲੀ ਮੈਨੂੰ ਤਾਂ ਐਂ ਲੱਗਦਾ ਜੀ, ਜੈਸੀ ਦ੍ਰਿਸ਼ਟੀ ਵੈਸੀ ਸ੍ਰਿਸ਼ਟੀ। ਉਹ ਜਿਹੇ ਜਿਹੇ ਆਪ ਹੈ, ਉਹਨਾਂ ਨੂੰ ਲੱਗਦਾ ਜੇ ਸਾਰੀ ਦੁਨੀਆ ਹੀ ਇਦਾਂ ਦੀ ਹੈ।
ਹੂੰ।
ਉਹ ਕਾਲੀ ਐਨਕਾਂ ਲਾ ਕੇ ਉਹਨਾਂ ਨੂੰ ਐਂ ਲੱਗਦਾ ਜੇ ਦੁਨੀਆ ਕਾਲੀ ਹੋ ਹੈ।
ਹੂੰ।
ਇੱਥੇ ਜੇ ਆਪਾਂ ਗੱਲ ਕਰੀਏ ਪ੍ਰਧਾਨ ਜੀ ਦੀ, ਪ੍ਰਧਾਨ ਜੀ ਦੇ ਕਰੈਕਟਰ ਨੂੰ ਖਰਾਬ ਕਰਨ ਦੀ ਉਹ ਕੋਸ਼ਿਸ਼ ਕਰ ਰਹੇ ਹੈ।
ਹੂੰ।
ਬੇਸਿਕਲੀ ਜਿਹੜੀ ਪ੍ਰਧਾਨ ਨੂੰ ਸਹੂਲਤਾਂ ਮਿਲਦੀਆਂ, ਜੇ ਆਪਾਂ ਗੱਲ ਕਰੀਏ ਜੈਨੂਅਨ ਸਹੂਲਤਾਂ ਮਿਲਦੀਆਂ, ਚਾਹੇ ਉਹ ਗੱਡੀ ਦੀ ਹੋਵੇ, ਚਾਹੇ ਉਹ ਮੋਬਾਈਲ ਦੀ ਹੋਵੇ, ਪ੍ਰਧਾਨ ਤਾਂ ਉੱਦਾਂ ਦੀ ਸਹੂਲਤਾਂ ਵੀ ਨਹੀਂ ਲੈਂਦਾ ਹੈਗਾ।
ਹੂੰ।
ਅਸਲ 'ਚ ਬੇਸਿਕ ਰੀਜ਼ਨ ਇਹ ਹੈ ਵੀ ਜੇ ਜੈਸੀ ਜਿਹੇ ਜਿਹਾ ਬੰਦਾ ਆਪ ਹੁੰਦਾ, ਉਹਨੂੰ ਐਂ ਲੱਗਦਾ ਹੈ ਵੀ ਜੇ ਦੁਨੀਆ ਸਾਰੀ ਉੱਦਾਂ ਦੀ ਉਹ ਹੈ।
ਫੋਨ ਮਿਲਦਾ ਇੱਕ।
ਹੂੰ।
ਇਹ ਆਪ ਸਾਰੇ ਇਹੋ ਜਿਹੇ ਇਕੱਠੇ ਹੋ ਗਏ, ਕੋਈ ਕਬਜ਼ੇ ਕਰਵਾਉਂਦਾ, ਕੋਈ ਨਦੀਆਂ ਦੇ ਵਿੱਚ ਕੰਧਾਂ ਕਰਵਾਉਂਦਾ, ਕੋਈ ਨਦੀਆਂ ਦੇ ਵਿੱਚ ਕਲੋਨੀਆਂ ਕਰਾਉਂਦਾ ਤੇ ਕੋਈ ਰੇਤਾ ਵੇਚਦਾ।
ਹੂੰ।
ਇਹ ਸਾਰੇ ਇੱਦਾਂ ਦੇ ਬੰਦੇ ਇਕੱਠੇ ਹੋ ਗਏ, ਇਹਨਾਂ ਨੂੰ ਲੱਗਦਾ ਵੀ ਕਿਤੇ ਸਾਰੇ ਇੱਦਾਂ ਦੇ ਹੁੰਦੇ ਆ। ਮੈਂ ਉਹਨਾਂ ਨੂੰ ਵੀ ਦੱਸਣਾ ਚਾਹੁੰਦਾ, ਮੈਂ ਬਾਕੀਆਂ ਨੂੰ, ਜੇ ਸਾਰੇ ਇੱਦਾਂ ਦੇ ਨਹੀਂ ਹੁੰਦੇ ਹੈਗੇ, ਬਿਲਕੁਲ ਨੀਟ ਐਂਡ ਕਲੀਨ ਵੀ ਬੰਦੇ ਹੁੰਦੇ ਆ। ਤੇ ਮੈਂ ਮੇਰੇ ਬਾਰੇ ਮੈਂ ਸਿਰਫ ਇਹਦੇ ਬਾਰੇ ਆਹੀ ਦੱਸਣਾ ਚਾਹੁੰਦਾ, ਜੇ ਅਸਲ ਵਿੱਚ ਜਿਹੇ ਜਿਹੇ ਉਹ ਆਪ ਆ, ਉਹਨਾਂ ਨੂੰ ਦੁਨੀਆ ਉਹੀ ਜਿਹੀ ਦਿਖੀ ਜਾਂਦੀ ਆ, ਉਹੀ ਰੰਗ ਦਿਖੀ ਜਾਂਦਾ ਉਹਨਾਂ ਨੂੰ, ਜੇ ਆਹੀ ਰੰਗ ਆਲੇ ਦੁਆਲੇ ਸਾਰੇ ਪਾਸੇ ਆਹੀ ਰੰਗ ਹੈਗਾ। ਜੇ ਕੰਮ ਦੀ ਗੱਲ ਕਰੀਏ, ਕੰਮ ਦੇ ਵਿੱਚ ਪੇਮੈਂਟ ਤਾਂ ਬਿੱਲ ਨਾਲ ਹੋਣੀ ਹੈ, ਐਸਟੀਮੇਟ ਨਾਲ ਤਾਂ ਪੇਮੈਂਟ ਨਹੀਂ ਹੋਣੀ।
ਹੂੰ।
ਬਿੱਲ ਉਹ ਚੈੱਕ ਕरें, ਬਿੱਲ ਦੇ ਵਿੱਚ ਇੱਕ ਵੀ ਬਲੋਕ ਨਹੀਂ ਲੱਗਿਆ ਵਾ, ਲੋਕਾਂ ਨੂੰ ਗੁੰਮਰਾਹ ਕਰਦੇ ਫਿਰ ਰਹੇ। ਬੇਸਿਕ ਰੀਜ਼ਨ ਗੱਲ ਹੈ ਜੀ, ਜਿਹੜੀ ਨੀਚੇ ਨਿਚੋੜ ਵਾਲੀ, ਉਹ ਫਿਰਦੇ ਆ ਕੁਰਸੀ ਨੂੰ ਹੱਥ, ਕੁਰਸੀ ਦੀ ਲੱਤ ਨੂੰ ਹੱਥ ਪਾਉਣ ਨੂੰ, ਉਹ ਪੈਣਾ ਹੀ ਨਹੀਂ ਹੈਗਾ।
ਹੂੰ।
ਗੱਲਾਂ ਇਹ ਜਿੰਨੀਆਂ ਮਰਜ਼ੀ ਕਰੀ ਜਾਣ, ਕੁਰਸੀ ਨੂੰ ਨਾ ਉਹਨਾਂ ਦੇ ਸੱਜੀ ਨੂੰ ਨਾ ਖੱਬੀ ਨੂੰ, ਕਿਸੇ ਲੱਤ ਨੂੰ ਹੱਥ ਨਹੀਂ ਪੈਣਾ ਉਹਨਾਂ ਦਾ। ਧੰਨਵਾਦ।
ਸਰਕਾਰ ਹੈ, ਉਹਨਾਂ ਦੀ ਸਰਕਾਰ ਹੈ। ਇੰਨਾ ਇੰਨਾ ਇੰਨੀ ਮੇਰੀ ਕਿਰਦਾਰ ਕੁਸ਼ੀ ਕਰਨ ਦੀ ਬਜਾਏ ਯਾਰ ਉਹ ਕਾਰਵਾਈ ਕਰਾ ਦਿਓ। ਵਿਜੀਲੈਂਸ ਉਹਨਾਂ ਕੋਲ ਹੈ, ਪੁਲਿਸ ਉਹਨਾਂ ਕੋਲ ਹੈ, ਕਾਰਵਾਈ ਕਰਕੇ ਅੰਦਰ ਦਿਓ ਮੈਨੂੰ। ਜੇ ਕਿਤੇ ਗਲਤ ਹੈ ਤਾਂ ਆਹ ਇੱਕਣ ਮੇਰੀ ਕਿਰਦਾਰ ਕੁਸ਼ੀ ਕਰਨ ਦੀ ਬਜਾਏ ਮੇਰੇ ਤੇ ਕਾਰਵਾਈ ਕਰਾਓ, ਮੇਰੇ ਤੇ ਕਾਰਵਾਈ ਕਰ ਦੇਵੇ ਸਰਕਾਰ। ਦੋ ਸਾਲ ਹੋ ਗਏ ਸਰਕਾਰ ਨੂੰ ਸਾਨੂੰ ਤਾਂ ਮੈਨੂੰ ਤੰਗ ਕਰਦੇ ਨੂੰ, ਪਰਸਨਲੀ ਤੰਗ ਕੀਤਾ ਜਾ ਰਿਹਾ ਮੈਨੂੰ। ਤੇ ਮੈਨੂੰ ਫਿਰ ਮੈਂ ਦੁਬਾਰਾ ਕਹਿੰਦਾ, ਸਾਲੇ ਨੇ ਮੇਰਾ ਕਾਰਜ ਵੀ ਨਹੀਂ ਦੇਖਿਆ। ਮੇਰੇ ਬੇਟੇ ਦਾ ਵਿਆਹ ਯਾਰ, ਕੋਈ ਡਿਸਟਰਬੈਂਸ ਆ ਜਾਂਦੀ ਯਾਰ, ਅਗਲਾ ਕਹਿੰਦਾ ਉਹ ਇਹੋ ਜਿਹੇ ਪਰਿਵਾਰ 'ਚ ਅਸੀਂ ਆਪਣੀ ਕੁੜੀ ਦੇਣ ਲੱਗੇ ਹਾਂ ਜਿੱਥੇ ਸੱਠ ਸੱਠ ਲੱਖ ਦੇ ਘਪਲੇ ਕਰ।
ਉਹ ਜਾਣਬੁੱਝ ਕੇ ਕਰਦੇ ਆ ਜੀ ਉਹ।
ਉਹ ਉਹ ਤਾਂ ਉਹ ਤਾਂ ਉਹ ਤਾਂ ਇਹ ਤਾਂ ਇਹ ਤਾਂ ਇਹ ਤਾਂ ਇਹ ਤਾਂ ਸਮਾਜ ਨੂੰ ਪਤਾ ਮੇਰਾ। ਮੇਰੇ ਆਲੇ ਦੁਆਲੇ ਪਿੰਡਾਂ 'ਚ ਘੁੰਮ ਕੇ ਦੇਖੋ, ਮੇਰੇ ਨਾਂ ਤੇ ਮੈਂ ਦਾਅਵੇ ਨਾਲ ਕਹਿਣਾ, ਮੇਰੇ ਨਾਂ ਤੇ ਇੱਥੇ ਮੈਂ ਫੋਨ ਕਰ ਦੇਣਾ ਕਿਸੇ ਦਿਨ ਜ਼ਮੀਨ ਰਜਿਸਟਰੀ ਕਰਾਉਣ ਦੀ, ਅਗਲਾ ਕਹਿੰਦਾ ਮੈਂ ਇੰਨੇ ਕਰੋੜ ਸ਼ਾਰਟ ਹੈ ਬਾਈ, ਇੰਨੇ ਦਿਨ 'ਚ ਦੇ ਦੂੰਗਾ, ਤੂੰ ਫੋਨ ਕਰ ਦੇ। ਬਾਏ ਗੋਡ ਮੈਂ ਫੋਨ ਕਰ ਦੇਣਾ, ਕਹਿੰਦਾ ਤੇਰਾ ਫੋਨ ਆ ਗਿਆ ਬਾਈ, ਅਸੀਂ ਰਜਿਸਟਰੀ ਕਰਾਉਣ ਚੱਲੇ, ਬਸ ਗੱਲ ਖਤਮ। ਕਰੋੜਾਂ ਦੀ ਰਜਿਸਟਰੀ ਆਉਂਦੀਆਂ ਸਿਰਫ ਮੇਰੇ ਫੋਨ ਨਾਲ। ਮੇਰਾ ਇਹ ਕਿਰਦਾਰ ਹੈ।
ਜਿਹੜੇ ਬੰਦੇ ਨੂੰ ਦਫ਼ਤਰ ਆਣਾ ਜਾਣਾ ਹੋਵੇ ਜਾਂ ਦਫ਼ਤਰ ਦਾ ਪਤਾ ਹੋਵੇ, ਮਤਲਬ ਇੱਥੇ ਕੋਈ ਨਾ ਕੋਈ ਬੰਦਾ ਤਾਂ ਹੋਣਾ ਹੀ ਹੈ, ਜਰਾ ਪਤਾ ਕਰਕੇ ਦੇਖੇ ਵੀ ਪ੍ਰਧਾਨ ਦਫ਼ਤਰ ਆ ਕੇ ਚਾਹ ਵੀ ਆਪਣੇ ਪੈਸੇ ਦੀ ਪੀਂਦਾ। ਕਿਆ ਇਹਨਾਂ ਦਾ ਕਰੈਕਟਰ ਪ੍ਰਧਾਨ ਨਾਲ ਨੇੜੇ ਤੇੜੇ ਵੀ ਨਹੀਂ, ਕਿਤੇ ਖੜਦੇ ਵੀ ਨਹੀਂ ਹੈਗੇ ਇਹ।
ਚਾਹ ਦੀ ਗੱਲ ਹੋ ਗਈ ਸੀ ਵੀ ਚਾਹ ਇੱਥੇ ਬੰਦੇ ਵੱਧ ਆਉਂਦੇ, ਮੈਂ ਮੈਂ ਉੱਧਰ ਤੇ ਕਰਤਾ ਵੀ ਯਾਰ ਚਾਹ ਮੈਂ ਮੇਰੇ ਦਫ਼ਤਰ ਚਾਹ ਮੇਰੇ ਕਹਿਤਾ, ਮੇਰੇ ਪੈਸੇ ਤੇ ਚਾਹ, ਕਿਉਂਕਿ ਮੇਰੇ ਕੋਲ ਦੇਖੋ ਸੱਜਣ ਬਹੁਤ ਆਉਂਦੇ ਆ।
ਉਹ ਮਤਲਬ ਗੱਲਾਂ ਗੱਲਾਂ ਬਾਤਾਂ ਕਰਨ ਦਾ ਕੋਈ ਫਾਇਦਾ ਨਹੀਂ ਹੈ।
ਆ ਆਹ ਸ਼ਿਕਾਇਤ ਹੋਈ ਜਿਹੜੀ ਬਾਰਾਂ ਲੱਖ ਵਾਲੀ ਗੱਲ ਕਰਦੇ ਆ, ਇਹਦੇ ਵਿੱਚੋਂ ਉਹੀ ਬਲੈਕਮੇਲਰ ਇੱਕ ਲਾਲ ਚੰਦ ਇੱਥੋਂ ਦਾ ਖਰੜ ਦਾ, ਖਰੜ ਦਾ ਰਵਿੰਦਰ ਨੇ ਸ਼ਿਕਾਇਤ ਕਰਾਈ ਸੀ। ਉਹਦੇ ਤੇ ਪੰਜਾਬ ਵਿਜੀਲੈਂਸ ਨੇ ਵਿਜੀਲੈਂਸ ਨੇ ਇਨਕੁਆਰੀ ਕਰਕੇ ਉਹਦੇ ਤੇ ਐਫ ਆਈ ਆਰ ਕੀਤੀ ਹੈ। ਉਹ ਜਿਹੜਾ ਸਾਢੇ ਬਾਰਾਂ ਲੱਖ ਦਾ ਰੌਲਾ ਪਿਆ, ਇਹਦੇ ਤੇ ਪਹਿਲਾਂ ਵੀ ਇਹਨਾਂ ਜਾਂਚ ਕਰ ਚੁੱਕੀ ਹੈ। ਪਤਾ ਹੀ ਨਹੀਂ ਉਹਨਾਂ ਨੂੰ ਵੀ ਮਾੜਾ ਮੋਟਾ ਪੜ੍ਹ ਤਾਂ ਲਓ ਯਾਰ, ਦਫ਼ਤਰ ਆਉਂਦੇ ਰੋਜ਼ ਆ ਕੇ ਤੁਸੀਂ ਬਿੱਲ ਤਾਂ ਚੈੱਕ ਕਰੋ, ਐਸਟੀਮੇਟ ਦਿਖਾਈ ਜੰਨੇ, ਬਿੱਲ ਤਾਂ ਚੈੱਕ ਕਰ ਲਓ ਵੀ ਪੈਸੇ ਕਾਹਦੇ ਦਿੱਤੇ ਠੇਕੇਦਾਰ ਨੂੰ। ਹੁਣ ਜੋ ਜੋ ਗੱਲ ਪ੍ਰਧਾਨ ਜੀ ਨੇ ਕਹਿਤੀ, ਮੈਂ ਤੁਹਾਡੇ ਰਾਹੀਂ ਕਹਿਣਾ, ਮੈਂ ਵਾਕਈ ਮੈਂ ਯਾਰ ਉੱਥੇ ਜਾਣ ਨੂੰ ਤਿਆਰ ਹਾਂ। ਈਵਨ ਮੈਂ ਤਾਂ ਆਪਣੇ ਸਾਥੀਆਂ ਨੂੰ ਵੀ ਲੈ ਜਾਊਂਗਾ, ਮੇਰੇ ਸਾਥੀਆਂ ਨੂੰ ਪਤਾ ਕੋਈ ਨਹੀਂ ਕਿਸੇ ਪਾਸੇ ਜਾ ਕੇ ਐਡੀ ਬੜੀ ਧਾਰਮਿਕ ਸਥਾਨ ਤੇ ਜਾ ਕੇ ਖੜੀ, ਮੇਰੇ ਸਾਥੀ ਖੜਨਗੇ ਵੀ ਜਿਹੜੀ ਇਹ ਗੱਲ ਕਰਦੇ ਚਿਰਾਗ ਠੇਕੇਦਾਰ ਜੀ ਪੰਜਾਹ ਲੱਖ ਦੀ, ਜੇ ਸਾਲਾ ਪੰਜ ਰੁਪਏ ਦਾ ਵੀ ਰਵਾਦਾਰ ਹੋਵਾਂ ਯਾਰ, ਪੰਜ ਰੁਪਏ ਦਾ ਸਿੰਗਲ ਦਾ, ਮੈਂ ਮੈਂ ਫੇਰ ਕਹਿੰਦਾ ਮੈਂ ਸੜਕ ਤੇ ਆ ਜਾਵਾਂ। ਨਹੀਂ ਯਾਰ, ਕੁਦਰਤ ਉਹਨਾਂ ਨੂੰ ਸਜ਼ਾ ਦੇਵੇ ਜਿਨ੍ਹਾਂ ਨੇ। ਮੈਂ ਭਾਵੁਕ ਹੋਇਆ, ਮੈਨੂੰ ਤਕਲੀਫ ਹੈ। ਇੱਕ ਇੱਕ ਮੋਹਾਲੀ ਕਰਿਆ, ਮੈਨੂੰ ਕੋਈ ਤਕਲੀਫ ਨਹੀਂ ਹੋਈ, ਮੈਂ ਹੱਸ ਕੇ ਜਵਾਬ ਦਿੰਦਾ ਰਿਹਾ। ਦੂਜਾ ਤਾਂ ਉਹੀ ਸੇਮ ਇੱਥੇ ਕਰਨ ਲੱਗ ਗਏ ਜਿਹੜੇ ਜਿਹੜੇ ਕੌਂਸਲ ਦੇ ਮੈਂਬਰ ਵੀ ਨਹੀਂ, ਉਹ ਰੂੜਾ ਜੀ ਕਹਿ ਰਹੇ ਹੈ ਵੀ ਜੇ ਡਾਕੇ ਮਾਰਨੇ ਤਾਂ ਹੋਰ ਬਹੁਤ ਤਰ੍ਹਾਂ ਦੇ। ਉਹ ਮੈਂ ਕੰਮ ਕਰਦਾ, ਕਾਰੋਬਾਰੀ ਬੰਦਾ, ਹੈਂ, ਮਹਾਰਾਜ ਦੀ ਕਿਰਪਾ ਨਾਲ ਕਰੋੜਾਂ ਦੇ ਕੰਮ ਚੱਲਦੇ ਐ।
ਉਹਨਾਂ ਨੇ ਵਿਜੀਲੈਂਸ ਨੂੰ,
ਮੈਨੂੰ ਡਾਕੇ ਮਾਰਨੇ, ਮੈਂ ਮੈਂ ਉਹਨਾਂ ਵਰਗਾ ਹੋ ਗਿਆ?
ਪ੍ਰਧਾਨ ਜੀ, ਵਿਜੀਲੈਂਸ ਨੂੰ ਕਹਿ ਰਹੇ ਆ ਵੀ ਕਾਰਵਾਈ ਕੀਤੀ ਜਾਵੇ ਜਾਂ ਕੀ ਇਹ ਵਿਜੀਲੈਂਸ ਦੀ ਕੋਈ ਜਾਂਚ ਵੀ ਚੱਲ ਰਹੀ ਹੈ?
ਬਿਲਕੁਲ ਬਿਲਕੁਲ ਹੋਣੀ ਚਾਹੀਦੀ, ਬਿਲਕੁਲ ਬਿਲਕੁਲ ਜੀ, ਬਿਲਕੁਲ। ਵਿਜੀਲੈਂਸ ਸਰਕਾਰ ਦੇ ਅੰਡਰ ਹੈ, ਵਿਜੀਲੈਂਸ ਸਰਕਾਰ ਦੇ ਅੰਡਰ ਹੈ ਵਿਜੀਲੈਂਸ।
ਸਰਕਾਰ ਉਹਨਾਂ ਦੀ ਹੈ ਜੀ। ਹਾਂ, ਗੱਲਾਂ ਕਰਦੇ ਆ।
ਵੈਸੇ ਮੈਂ ਜਿਹੜਾ ਜਾਂਚ ਚੱਲਦੇ ਵਿੱਚ ਮੈਂ ਬੋਲਣਾ ਚਾਹੁੰਦਾ ਨਹੀਂ, ਸਰਕਾਰ ਦੇ ਅੰਡਰ ਹੈ। ਜੇ ਉੱਥੇ ਉੱਥੇ ਕੁਛ ਗਲਤ ਮਿਲਦਾ ਤਾਂ ਕਾਰਵਾਈ ਕਰੋ ਯਾਰ। ਸਾਡੇ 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 ਕਿਰਦਾਰ ਇੱਦਾਂ ਨਾ ਕਿਰਦਾਰ ਸਾਡਾ ਬਿਨਾਂ ਗੱਲ ਤੇ ਸਾਨੂੰ ਨੰਗੇ ਕਰਨ ਦੀ ਕੋਸ਼ਿਸ਼ ਨਾ ਕਰੋ।
ਪ੍ਰਧਾਨ ਜੀ, ਤੁਹਾਡੇ ਤੇ ਵੀ
ਕਾਰਵਾਈ ਕਰਕੇ ਐਫ ਆਈ ਆਰ ਕਰਕੇ ਠੀਕ ਓਕੇ, ਫਿਰ ਦੱਸੋ ਜੇ ਨਾ ਗਲਤ ਕਰਿਆ ਤਾਂ ਫਿਰ ਐਫ ਆਈ ਆਰ ਹੋਊਗੀ। ਐਂ ਤਾਂ ਨਹੀਂ ਹੋਣ ਲੱਗੀ ਯਾਰ।
ਪ੍ਰਧਾਨ ਜੀ, ਤੁਹਾਡੇ ਤੇ ਵੀ ਇਲਜ਼ਾਮ ਹੈ ਵੀ ਤੁਸੀਂ ਅੜਿੱਕੇ ਡਾਹੁੰਦੇ ਆ ਕੰਮਾਂ ਦੇ ਵਿੱਚ, ਡਰਾਉਂਦੇ ਆ, ਧਮਕਾਉਂਦੇ ਇਹਨਾਂ ਨੂੰ।
ਅੜੀ ਅੜਿੱਕੇ ਵਾਲੀ ਅੜਿੱਕੇ ਵਾਲੀ ਸੁਣ ਲੈ, ਕੱਢ ਕੇ ਬਈ ਅੜਿੱਕੇ ਵਾਲੀ ਸੁਣ ਲੈ। ਚਾਰ ਮਹੀਨੇ ਪਹਿਲਾਂ ਮੀਟਿੰਗ ਕੀਤੀ ਸੀ, ਮੀਟਿੰਗ ਕਰਕੇ ਦਸ ਕਰੋੜ ਦੇ ਕੰਮ ਸ਼ਹਿਰ ਦੇ ਪਾਸ ਕੀਤੇ ਸੀ, ਦਸ ਕਰੋੜ ਦੇ। ਇਹਨਾਂ ਨੇ ਇਹਨਾਂ ਨੇ ਸਾਡੇ ਸਾਥੀਆਂ ਨੇ,
ਆਮ ਆਦਮੀ ਪਾਰਟੀ ਦੇ ਐਮਸੀ ਸਾਹਿਬ
ਆ ਆਮ ਆਦਮੀ ਪਾਰਟੀ ਦੇ ਜਿਹੜੇ ਬਹਾਦਰ ਸਿੰਘ ਨੰਦੀਪਾਲ, ਖੁਸ਼ਬੀਰ ਤੇ ਆਪ ਭਾਵਨਾ ਭਾਵਨਾ ਸ਼ਰਮਾ ਤੇ ਨਾਲ ਲੱਗਿਆ ਸੀ ਭੂਸ਼ੀ। ਮੈਨੂੰ ਭੂਸ਼ੀ ਇਹ ਵੀ ਕਹਿੰਦਾ ਕਹਿੰਦਾ ਮੈਨੂੰ ਤੁਸੀਂ ਤੁਸੀਂ ਮੈਨੂੰ ਗਿਣਦੇ ਨਹੀਂ ਵੀ ਤੇਰਾਂ ਦੀ ਕਹਿੰਦੇ, ਤੁਸੀਂ ਕਹਿੰਦੇ ਬਾਰਾਂ ਨਾ ਬਾਈ ਮੇਰੇ ਬਾਰਾਂ ਹੀ ਆ। ਉਹ ਬੇਸ਼ੱਕ ਕਾਂਗਰਸ 'ਚ ਮੇਰੇ ਨਾਲ ਨਹੀਂ ਹੈਗਾ, ਮੈਂ ਬਾਰਾਂ ਨੂੰ ਮੰਨਦਾ ਜਿਹੜੇ ਮੇਰੇ ਨਾਲ ਹੈ। ਜਿਹੜੇ ਨੇ ਕਦੇ ਟਕੂਸੀ ਮਾਰ ਕੇ ਇੱਧਰ ਕਦੇ ਉੱਧਰ, ਮੈਂ ਗਿਣਦਾ ਹੀ ਨਹੀਂ ਉਹਨੂੰ ਕਦੇ। ਮੈਂ ਬਾਰਾਂ ਨੂੰ ਗਿਣਦਾ, ਬਾਰਾਂ ਮੇਰੇ ਆ। ਅਸੀਂ ਉਹਨਾਂ ਨੇ ਇੱਥੇ ਅੜਿੱਕੇ ਡਾਹੇ ਵਿੱਚ, ਉਹ ਦਸ ਕਰੋੜ ਦੇ ਤਖਮੀਨਿਆਂ ਦੇ ਵਿੱਚ, ਦਸ ਕਰੋੜ ਦੇ ਤਖਮੀਨਿਆਂ ਦੇ ਵਿੱਚ ਅੜਿੱਕੇ ਡਾਹੇ। ਚਲੋ ਬਹੁਮਤ ਹੈ ਸਾਡੇ ਕੋਲ, ਅਸੀਂ ਬਾਰਾਂ ਬੰਦੇ ਨੇ ਪਾਸ ਕਰਕੇ ਭੇਜਤਾ। ਸਰਕਾਰ ਨੇ ਬਾਈ ਰੋਕ ਲਾਤੀ, ਸਰਕਾਰ ਨੇ ਰੋਕ ਲਾਤੀ ਸਾਡੇ ਦਸ ਕਰੋੜ ਦੇ ਕੰਮਾਂ ਤੇ। ਇਹ ਮੈਂ ਵਾਰਡ ਵਾਈਜ਼ ਬੋਲ ਦਿੰਦਾ। ਇੱਕ ਨੰਬਰ ਵਾਰਡ ਦੇ ਕੰਮ ਸੀਗੇ ਛੱਤੀ ਲੱਖ ਨੜਿਨਵੇਂ ਹਜ਼ਾਰ ਦੇ। ਹੁਣ ਇਹ ਵੀ ਨੋਟ ਕਰਿਓ, ਜਿਹੜਾ ਕਹਿੰਦਾ ਮੈਂ ਵਿਰੋਧੀਆਂ ਤੇ ਸਭ ਤੋਂ ਵੱਧ ਵਿਰੋਧੀਆਂ ਤੇ ਨਿਕਲਣੇ।
ਜੀ। ਪ੍ਰਧਾਨ ਜੀ,
ਦੋ ਨੰਬਰ ਵਾਰਡ ਦੇ ਕੰਮ ਤੇ ਅਠੱਤੀ ਲੱਖ ਤਿਹੱਤਰ ਹਜ਼ਾਰ ਦੇ, ਤਿੰਨ ਤਿੰਨ ਨੰਬਰ ਵਾਰਡ ਦੇ ਕੰਮ ਤੇ ਅਠੱਤੀ ਲੱਖ ਅਠੱਤੀ ਹਜ਼ਾਰ ਦੇ, ਚਾਰ ਨੰਬਰ ਵਾਰਡ ਦੇ ਕੰਮ ਸੀ ਅਠੱਤੀ ਲੱਖ ਛੱਤੀ ਹਜ਼ਾਰ ਦੇ, ਪੰਜ ਲੱਖ ਦੇ ਪੰਜ ਨੰਬਰ ਵਾਰਡ ਦੇ ਸੀਗੇ ਅਠੱਤੀ ਛਿਹੱਤਰ ਦੇ, ਛੇ ਨੰਬਰ ਵਾਰਡ ਦੇ ਸੀਗੇ ਉਨਤਾਲੀ ਉਨਤਾਲੀ ਅਜੇ ਤੱਕ ਸਾਰੇ ਵਾਰਡਾਂ ਚੋਂ ਅਜੇ ਤੱਕ ਛੇ ਨੰਬਰ ਵਾਰਡ ਹੈ ਇਹ ਨੰਦੀਪਾਲ ਦਾ, ਸਾਡੇ ਵਿਰੋਧੀ ਦਾ, ਜਿਹੜੇ ਕਹਿੰਦੇ ਕੰਮਾਂ 'ਚ ਨਿਕਲ।
ਤਿਹੱਤਰ ਹਜ਼ਾਰ ਇਕਤਾਲੀ ਲੱਖ ਇਕਤਾਲੀ ਹਜ਼ਾਰ
ਸੱਤ ਨੰਬਰ ਦੇ ਵਾਰਡ ਹੈ ਸੱਤ ਸੈਂਤੀ ਲੱਖ ਦੇ, ਅੱਠ ਨੰਬਰ ਦੇ ਕੰਮ ਹੈ ਉਣਾਹਠ ਲੱਖ ਦੇ।
ਸੈਂਤੀ।
ਬਾਹਰਲਾ ਵਾਰਡ ਹੈ
ਸਭ ਤੋਂ ਵੱਧ,
ਨਹੀਂ ਜੀ, ਇਹ ਤੋਂ ਵੱਧ ਹੋਣ, ਬਾਹਰਲਾ ਵਾਰਡ ਹੈ, ਬਾਹਰਲਾ ਵਾਰਡ ਹੈ, ਪਿੰਡ ਕਰਕੇ ਕੰਮ ਵੱਧ ਹੋਣ ਵਾਲਾ।
ਹਾਂ, ਨੌ ਵਾਰਡਾਂ ਤੱਕ, ਮਤਲਬ ਸਭ ਤੋਂ ਵੱਧ ਦਸ ਵਾਰਡ 'ਚ ਹੈ
ਅਜੇ ਨਹੀਂ, ਅਜੇ ਤੱਕ ਮੇਰੇ ਚ ਅੱਠ ਤੱਕ ਮੇਰੇ ਚ, ਅੱਠ ਤੱਕ ਮੇਰੇ।
ਹੂੰ
ਨੌ ਨੰਬਰ ਵਾਰਡ ਦੇ ਕੰਮ ਹੈ ਉਨਤਾਲੀ ਲੱਖ ਦੇ, ਦਸ ਨੰਬਰ ਵਾਰਡ ਦੇ ਕੰਮ ਹੈ ਸੈਂਤੀ ਲੱਖ ਦੇ, ਗਿਆਰਾਂ ਨੰਬਰ ਵਾਰਡ ਦੇ ਕੰਮ ਹੈ ਸੈਂਤੀ ਲੱਖ ਦੇ, ਬਾਰਾਂ ਨੰਬਰ ਵਾਰਡ ਦੇ ਕੰਮ ਨੇ ਬਾਹਠ ਲੱਖ ਅਠੱਤੀ ਹਜ਼ਾਰ ਦੇ। ਜਿਹੜਾ ਸਭ ਤੋਂ ਵੱਧ ਨੱਚਦਾ ਏ, ਸਭ ਤੋਂ ਵੱਧ ਉਹਦੇ ਵਾਰਡ ਦੇ ਕੰਮ ਹੈ।
ਸਭ ਤੋਂ ਵੱਧ।
ਅੜਿੱਕਾ ਲਾ ਕੇ ਰੋਕ ਲਾਈ ਸਰਕਾਰ ਨੇ, ਰੋਕ ਲਈ, ਇਹਨਾਂ ਦੇ ਕਹਿਣ ਤੇ ਰੋਕ ਲਾਈ ਹੈ। ਸਰਕਾਰ ਰੋਕ ਲਾਉਂਦੀ ਹੈ। ਸਰਕਾਰ ਸਾਡੇ ਤਿੰਨ ਟਿਊਬਲਾਂ ਦੇ ਪੈਸੇ ਪਿਛਲੀ ਸਰਕਾਰ ਦੇ ਦਿੱਤੇ ਵੇ ਵਾਪਸ ਲੈ ਗਈ। ਰੋਡ ਦੇ ਨਾਲ ਨਾਲ ਪੇਵਰ ਲਾਉਣਾ ਏ, ਤੁਹਾਨੂੰ ਵੀ ਪਤਾ ਵੀ ਕਿੰਨੀ ਵਧੀਆ ਵਧੀਆ ਗੱਲ ਹੈ, ਰੋਡ ਦੇ ਨਾਲ ਦਸ ਦਸ ਫੁੱਟ ਪੇਪਰ ਪੇਵਰ ਲੱਗ ਜੂ ਨਾਲ ਤੱਕ ਸ਼ਹਿਰ ਦੀ ਦਿੱਖ ਬਣੂਗੀ।
ਹੂੰ
ਔਰ ਵਾਰਡ ਕਿਹਦਾ ਪੈਂਦਾ? ਮੇਰਾ ਸਿਰਫ ਇੱਕ ਵਾਰਡ ਪੈਂਦਾ, ਗਿਆਰਾਂ ਨੰਬਰ ਵਾਰਡ ਮੇਰਾ ਪੈਂਦਾ, ਬਾਰਾਂ ਨੰਬਰ ਵਾਰਡ ਉਹਨਾਂ ਦਾ ਏ, ਨੌ ਨੰਬਰ ਵਾਰਡ ਉਹਨਾਂ ਦਾ ਏ, ਦਸ ਨੰਬਰ ਵਾਰਡ ਉਹਨਾਂ ਦਾ, ਤਿੰਨ ਵਾਰਡ ਉਹਨਾਂ ਦੇ ਪੈਂਦੇ, ਛੇ ਨੰਬਰ ਵਾਰਡ ਉਹਨਾਂ ਦਾ ਪੈਂਦਾ।
ਚਾਰ ਨੰਬਰ ਵਾਰਡ ਉਹਨਾਂ ਦੇ ਪੈਨੇ ਹੈ ਤੇ ਇਹ ਕੰਮ ਟੈਂਡਰ ਹੋਏ ਵੇ ਰੋਕਿਆ ਹੋਇਆ ਜਿੱਦਣ ਦੀ ਸਰਕਾਰੀ ਆਪਣੀ ਸਰਕਾਰ 'ਚ ਸ਼ੁਰੂ ਕਰਿਆ, ਖਾਲਸਾ ਸਕੂਲ ਮੂਹਰੇ ਕਰਿਆ ਤਾਂ ਥੋੜ੍ਹਾ ਜਿਹਾ ਨਾਲ ਦੀ ਨਾਲ ਸਰਕਾਰ ਉਹ ਜਾਬਤਾ ਲੱਗ ਗਿਆ, ਕੰਮ ਬੰਦ ਹੋ ਗਿਆ।
ਹੂੰ
ਇਹ ਸਰਕਾਰ ਨੇ ਸਾਨੂੰ ਕੰਮ ਕਰਨਾ ਬੰਦ ਕਰ
ਪੇਵਰ
ਤੇ ਹਸਪੀਟਲ ਕੋਲ ਵੀ ਰੁਕਿਆ
ਦਿੱਤਾ।
ਹਲੇ ਪੇਵਰ ਹਲੇ
ਵਾ
ਪੇਵਰ ਪੇਵਰ ਤੁਸੀਂ ਪੇਵਰ ਤੁਸੀਂ ਦੇਖ ਸਕਦੇ ਖਾਲਸਾ ਸਕੂਲ ਦੇ ਸਾਹਮਣੇ ਆਪੋਜ਼ਿਟ ਪੇਵਰ ਰੋਲ ਰਹੇ ਹੈ।
ਵੀ ਪਏ ਆ ਜੀ ਉੱਥੇ, ਹੁਣ ਵੀ ਰੁਲਦੇ ਪਏ ਸੜਕਾਂ 'ਤੇ।
ਉਹ ਕੰਮ ਕਰਾਉਣੇ ਆਹ ਕਰਾ ਲਓ ਸਰਕਾਰ ਤੇ ਜਾ ਕੇ। ਆ ਜਿਹੜਾ ਆ ਸ਼ਹਿਰ ਦੀ ਡਿਵੈਲਪਮੈਂਟ ਨੂੰ ਰੋਕਣ ਦੀ ਬਜਾਏ ਕਰਾਓ, ਤੁਹਾਨੂੰ ਲੋਕ ਚੰਗੇ ਕਹਿਣਗੇ। ਸਰਕਾਰ 'ਚ ਸਿੰਗਲ ਪੈਨੀ, ਇੱਕ ਸਿੰਗਲ ਪੈਨੀ, ਇੱਕ ਪੈ ਇੱਕ ਪੈਸਾ ਨਹੀਂ ਲੈ ਕੇ ਆਏ ਸਰਕਾਰ ਤੇ। ਆਪਣੇ ਵਾਰਡਾਂ ਵਾਸਤੇ ਹੀ ਲਿਆਓ, ਸਰਕਾਰ 'ਚ ਆਪਣੇ ਵਾਰਡਾਂ ਵਾਸਤੇ ਹੀ ਪੈਸੇ ਲਿਆਓ।
ਹੂੰ
ਸੋਚੇ ਨਹੀਂ ਇੱਧਰ ਨੂੰ, ਡਿਵੈਲਪਮੈਂਟ ਵਾਲੇ ਪਾਸੇ ਤੋਂ ਸੋਚੇ ਨਹੀਂ, ਲੱਤਾਂ ਖਿੱਚਣੀਆਂ ਹਰੇਕ ਕੰਮ 'ਚ, ਹਰੇਕ ਮੀਟਿੰਗ ਦੇ ਵਿੱਚ, ਹਰੇਕ ਮੀਟਿੰਗ ਦੇ ਵਿੱਚ ਗਾਹ ਪਾਉਣਾ ਹੈ।
ਖੜ ਕੇ ਹੀ ਕੱਢ ਦਿੰਦੇ ਆ ਮੀਟਿੰਗ, ਗੱਲ ਤਾਂ ਕਰਨ ਨਹੀਂ ਦਿੰਦੇ।
ਉਹ ਡਿਵੈਲਪਮੈਂਟ ਦੀ ਗੱਲ ਤਾਂ ਕਰ ਲਓ ਕੋਈ, ਨੱਚੇ ਹੋ ਜਾਂਦੇ, ਇੱਕ ਸਕਿੰਟ ਲਈ ਨਹੀਂ ਕੁਰਸੀ ਤੇ ਤੇ ਲਾਉਂਦੇ।
ਪਹਿਲਾਂ ਸਿੰਘਪੁਰਾ ਰੋਡ ਦੇ ਉੱਪਰ ਵੀ ਤੁਹਾਡੀ ਕਾਫੀ ਇਹਨਾਂ ਨੇ
ਸਿੰਘਪੁਰਾ ਰੋਡ ਬਾਈ ਜੀ ਸਾਡੇ ਇੱਕ ਮਿੰਟ, ਉਦੋਂ ਵੀ ਕਹਿੰਦੇ ਸਰਕਾਰ ਬਣਾ ਰਹੀ ਹੈ, ਵੀ ਜੇ ਸਰਕਾਰ ਬਣਾ ਰਹੀ ਗਾਹਾਂ ਤੱਕ ਕਿਉਂ ਨਾ ਬਣ ਗਈ, ਘੜੂਏ ਤੱਕ ਕਿਉਂ ਨਾ ਬਣ ਗਈ? ਅਸੀਂ ਬਣਾਈ ਹੈ, ਠੇਕੇਦਾਰ ਨੂੰ ਸਾਡੇ ਮੇਰੇ ਸਾਈਨਾਂ ਨਾਲ ਠੇਕੇਦਾਰ ਨੂੰ ਪੈਸੇ ਗਏ ਹੈ।
ਉਹ ਸੀ ਸਿੰਘਪੁਰਾ ਰੋਡ।
ਹੈਂ ਸਿੰਘਪੁਰਾ ਰੋਡ ਦਾ ਸਿੰਘਪੁਰਾ ਰੋਡ ਨੂੰ ਕੌਂਸਲ ਨੇ ਬਣਾਈ ਹੈ, ਉਹਦਾ ਰੌਲਾ ਪਾਈ ਗਏ। ਚਲੋ ਕੋਈ ਨਹੀਂ, ਰੌਲਾ ਪਾਉਣ ਤੇ ਮੈਂ ਨਹੀਂ ਕਹਿੰਦਾ, ਪਰ ਇੱਕਣ ਨਾ ਆਹ ਆਹ ਸਿੱਧਾ ਕਿਰਦਾਰ ਕੁਛ ਹੀ ਨਾ ਕਰੋ।
ਅਸਲ 'ਚ ਇੱਕ ਦਿਨ ਕਹਿ ਦਿੰਦੇ ਆ, ਸੌਰੀ, ਇੱਕ ਦਿਨ ਕਹਿ ਦਿੰਦੇ ਆ ਰੀਬਨ ਵੀ ਆਪ ਕੱਟ ਦਿੰਦੇ ਆ, ਵੀ ਰੀਬਨ ਕੱਟਦੇ ਆ ਵੀ ਅਫਸਰ ਸਾਡੇ, ਦੂਏ ਦਿਨ ਕਹਿੰਦੇ ਆ ਵੀ ਨਾ ਨਾ ਜੀ ਅਫਸਰ ਸਾਡੇ ਨਹੀਂ ਹੈਗੇ, ਅਫਸਰ ਵੀ ਦੂਏ। ਫਿਰ ਕਹਿ ਦਿੰਦੇ ਆ ਵੀ ਅਸੀਂ ਅਸੀਂ ਆਹ ਸਰਕਾਰ ਦੇ ਆ ਜੀ।
ਫਿਰ ਉਹ ਵੀ ਪਵਾ ਦਿੰਦੇ ਆ, ਐਟ ਮਿਕਸ ਵੀ ਪਵਾ ਦਿੰਦੇ ਆ ਦੋ ਚਾਰ।
ਫਿਰ ਕਹਿ ਦਿੰਦੇ ਆ ਸਰਕਾਰ ਕੋਈ ਕੰਮ ਨਹੀਂ ਕਰਦੀ। ਕਿਉਂ? ਹੁਣ ਵਿਜੀਲੈਂਸ ਤਾਂ ਸਰਕਾਰ ਦੇ ਅੰਡਰ ਹੈ ਵੀ। ਫਿਰ ਕਹਿੰਦੇ ਸਰ, ਮਤਲਬ ਇੱਧਰ ਵੀ ਆਪ ਹੈ, ਇੱਧਰ ਵੀ ਆਪ ਹੈ, ਮਤਲਬ ਕੈਮਰਾ ਜਿੱਧਰ ਨੂੰ ਘੁੰਮਣਾ ਚਾਹੀਦਾ ਹੈ ਵੀ ਉੱਧਰ ਇਹੀ ਖੜੇ ਹੋਣੇ ਚਾਹੀਦੇ ਆ। ਆਪ ਇਹ ਪੋਜ਼ੀਟਿਵ 'ਚ ਹੈ, ਆਪ ਇਹ ਨੈਗੇਟਿਵ 'ਚ ਹੈ।
ਮੰਤਰੀ ਸਾਹਿਬ ਸਾਡੀ ਮੀਟਿੰਗ 'ਚ ਆ ਗਏ,
ਇੱਕੇ ਮੀਟਿੰਗ 'ਚ ਆਏ ਹੋ।
ਦੋ ਮੀਟਿੰਗਾਂ 'ਚ ਆਏ,
ਦੋ ਚ
ਇੱਕ ਸਟਾਰਟਿੰਗ
ਦੋ 'ਚ ਆਏ ਮੀਟਿੰਗ 'ਚ ਆ
ਉਸ ਤੋਂ ਬਾਅਦ ਉਹਨਾਂ ਨੇ ਕਿਹਾ ਸੀ ਮੈਂ ਹਰ ਮੀਟਿੰਗ 'ਚ ਆਉਂਗੀ, ਰੱਖੀ ਵੀ ਸੀ
ਮੀਟਿੰਗ 'ਚ ਮੀਟਿੰਗ 'ਚ ਆ ਗਏ। ਦੇਖੋ, ਇੱਕ ਮੇਰੀ ਡਿਊਟੀ ਬਣਦੀ ਹੈ, ਮੈਂ ਸ਼ਹਿਰ ਦਾ ਪ੍ਰਧਾਨ ਹੈ, ਮੈਂ ਉੱਤੇ ਕੁਛ ਸ਼ਹਿਰ ਵਾਸਤੇ ਤਦੇ ਲਊਂਗਾ ਜੇ ਮੇਰੇ ਸੰਬੰਧ ਡਿੱਗੇ ਹੋਣਗੇ। ਮੈਂ ਬੁੱਕੇ ਲੈ ਕੇ ਬਾਹਰ ਗਿਆ, ਉਹਨੂੰ ਲੈ ਕੇ ਜਾ ਕੇ ਕੁਰਸੀ 'ਤੇ ਬਿਠਾਲ ਕੇ ਮੈਂ ਬਾਅਦ 'ਚ ਬੈਠਿਆ।
ਪ੍ਰੋਟੋਕਾਲ ਪੂਰਾ।
ਪ੍ਰੋਟੋਕੋਲ ਉਹਨਾਂ ਨੇ ਵੀ ਕਿਹਾ, ਕਹਿੰਦੇ ਕਹਿੰਦੇ ਪ੍ਰਧਾਨ ਜੀ ਉਹ ਪੁਰਾਣੀ ਗੱਲ ਜਿਹੜੀ ਆਪਣੀ ਨੋਕ ਝੋਕ ਹੋਈ ਵੋਟਾਂ 'ਚ, ਵੋਟਾਂ ਦੀ ਸੀ, ਮੈਂ ਸੱਤ ਵਜੇ ਬੰਦ ਕਰੋ, ਆਪਾਂ ਡਿਵੈਲਪਮੈਂਟ ਦੀ ਗੱਲ ਕਰਾਂਗੇ।
ਹੂੰ
ਇਹ ਬੰਦੇ ਦੋ ਘੰਟੇ ਦੋ ਘੰਟੇ ਖੜੇ ਹੋ ਕੇ ਕੱਚ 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 ਕਰੀ ਗਏ, ਦੋ ਘੰਟੇ ਇੱਕ ਵੀ ਕੰਮ ਦੀ ਗੱਲ ਕਰੀ ਹੋਵੇ, ਇੱਕ ਵੀ ਸਿੰਗਲ ਕੰਮ ਦੀ ਗੱਲ ਕਰੀ ਹੋਵੇ। ਉਹ ਮੇਰੇ ਤਾਂ ਆਪਣਾ ਗਲੀ 'ਚ ਝਾੜੂ ਨਹੀਂ ਵੱਜਦਾ, ਮੇਰੀਆਂ ਨਾਲੀ ਨਾਲੀਆਂ ਮੰਤਰੀ ਨੇ ਕੱਢਣੀਆਂ ਯਾਰ। ਉਹ ਸੋਚ ਤਾਂ ਰੱਖੋ, ਇਹ ਸੈਂਟਰੀ ਬ੍ਰਾਂਚ ਦੇ ਕੰਮਾਂ ਪਿੱਛੇ ਰੌਲਾ, ਸੈਂਟਰੀ ਬ੍ਰਾਂਚ ਦੇ ਕੰਮਾਂ ਪਿੱਛੇ ਰੌਲਾ ਪਿਆ। ਫਿਰ ਮੈਨੂੰ ਕਹਿਣਾ ਪਿਆ, ਮੈਂ ਉਹ ਸਰਕਾਰ 'ਚ ਤੁਸੀਂ ਕਿਉਂ ਜਲੂਸ ਕੱਢਦੇ ਆਪਣਾ ਆਪੇ? ਸਰਕਾਰ ਦੇ ਅਫਸਰ ਵੀ ਆ ਬੈਠੇ, ਤੁਹਾਡੀ ਵੱਧ ਸੁਣਦੇ ਸਾਡੇ ਨਾਲੋਂ, ਸੁਣਦੇ ਯਾਰ, ਸਰਕਾਰ ਦੀ ਸੁਣਨੀ ਪੈਂਦੀ, ਸਰਕਾਰ ਨੇ ਬਦਲਨੇ ਉਹ, ਮੇਰੇ ਤਾਂ ਹੱਥ ਨਹੀਂ ਕੋਈ ਕਿਸੇ ਅਫਸਰ ਨੂੰ ਇੱਥੋਂ ਉੱਥੇ ਕਰ ਦੇਣਾ ਜਾਂ ਉੱਥੋਂ ਇੱਥੇ ਕਰ, ਮੇਰੇ ਹੱਥ ਨਹੀਂ, ਸਰਕਾਰ ਨੇ ਦੇਣੇ, ਤਾਂ ਕਰਕੇ ਅਗਲੀ ਸਰਕਾਰ ਦੀ ਸੁਣਦੇ। ਮੈਂ ਕਿਹਾ ਘੱਟੋ ਘੱਟ ਆਹੀ ਸ਼ਰਮ ਮੰਨ ਲਓ। ਦੋ ਘੰਟੇ ਜਦ ਹਟੇ ਨਹੀਂ, ਫਿਰ ਮੈਂ ਹੱਥ ਬੰਨੇ, ਮੈਂ ਕਿਹਾ ਦੋ ਮਿੰਟ ਮੈਨੂੰ ਗੱਲ ਕਰ ਲੈਣ ਦਿਓ।
ਦੋ ਮਿੰਟ ਦੀ ਮੈਂ ਗੱਲ ਕੀਤੀ ਉਹਨਾਂ ਨਾਲ, ਮਹਾਂ ਮੈਡਮ ਸਾਡੀਆਂ ਦੋ ਸਮੱਸਿਆਵਾਂ ਨੇ, ਇੱਕ ਤਾਂ ਮਹਾਂ ਇੱਥੇ ਸਾਡੇ ਟੈਂਡਰ ਹੋਏ ਵੇ ਆ, ਸਾਡੇ ਪੇਪਰ ਲੱਗ ਜਾਣ ਦੋ ਪਲੀਜ਼, ਸਾਨੂੰ ਸਰਕਾਰ ਰੋਕੀ। ਕੌਣ ਰੋਕਦਾ ਜੀ? ਮੈਂ ਫੋਰੈਸਟ ਡਿਪਾਰਟਮੈਂਟ ਰੋਕਦਾ। ਤੁਸੀਂ ਕਹਿ ਸਕਦੇ ਹੋ, ਤੁਸੀਂ ਫੋਰੈਸਟ ਡਿਪਾਰਟਮੈਂਟ ਨੂੰ ਕਹਿ ਦਿਓ ਸਾਡਾ ਦਸ ਦਸ ਫੁੱਟ ਪੇਪਰ ਲੱਗ ਜੂਗਾ, ਸਾਡੇ ਸ਼ਹਿਰ ਦੀ ਦਿੱਖ ਬਣ।
ਹੂੰ ਹੂੰ।
ਉਹਨਾਂ ਨੇ ਈਓ ਨੂੰ ਉਦੋਂ ਹੀ ਫੋਨ ਕਰਕੇ ਡੀ ਐਫ ਓ ਨੂੰ, ਈਓ ਨੂੰ ਭੇਜਿਆ, ਪਰ ਕੰਮ ਚਲੋ ਹੋਇਆ ਨਹੀਂ। ਕਿਉਂ ਨਹੀਂ ਹੋਇਆ ਮੈਂ ਇਹਦੇ 'ਚ ਨਹੀਂ ਜਾਂਦਾ, ਮੇਰੇ ਕਿਸੇ ਨੂੰ ਫੋਨ ਕੀਤਾ। ਦੂਜਾ ਮਹਾ ਵੀ ਸਾਡੇ ਸ਼ਹਿਰ ਨੂੰ ਪਾਣੀ ਆਉਂਦਾ, ਜਿੱਦਣ ਦਾ ਬਾਈਪਾਸ ਬਣ ਗਿਆ ਸਾਡੇ ਸ਼ਹਿਰ ਨੂੰ ਪਾਣੀ ਨੱਕਾ ਲੱਗ ਗਿਆ, ਪਾਣੀ ਰੁਕਦਾ, ਸਾਨੂੰ ਸਮੱਸਿਆ ਵੱਡੀ ਆ ਰਹੀ, ਕਿਰਪਾ ਕਰਕੇ ਨੈਸ਼ਨਲ ਹਾਈਵੇ ਨਾਲ ਕੋਆਰਡੀਨੇਸ਼ਨ ਕਰਕੇ ਇਹਦੇ ਨਾਲ ਨਾਲ ਟਰੈਂਚ ਬਣਾ ਕੇ, ਨਾਲਾ ਬਣਾ ਕੇ ਇਹਨੂੰ ਨਦੀ 'ਚ ਪਾਇਆ ਜਾਵੇ, ਇਹ ਇਹ ਪਲੀਜ਼ ਤੁਸੀਂ ਕਰੋ। ਮੈਂ ਹੱਥ ਬੰਨ੍ਹ ਕੇ ਕਿਹਾ, ਮੈਨੂੰ ਬੋਲਣਾ ਹੀ ਨਹੀਂ ਦਿੱਤਾ। ਆਹ ਦੋ ਕੰਮਾਂ ਦਾ ਹੱਥ ਬੰਨ੍ਹ ਕੇ ਕਿਹਾ, ਉਹ ਮਾਂ ਦੇ ਪੁੱਤਾਂ ਨੇ ਇੱਕ ਵੀ ਸ਼ਹਿਰ ਦੀ ਗੱਲ ਇੱਕ ਸਿੰਗਲ ਅੱਜ ਤੱਕ ਕੀਤੀ ਹੋਵੇ। ਅੱਜ ਤੋਂ ਪਹਿਲਾਂ ਵੀ ਪਿਛਲੀ ਸਰਕਾਰ ਦੀ ਉਦੋਂ ਵੀ ਬਲਬੀਰ ਸਿੱਧੂ ਕੋਲ ਰੋਜ਼ ਜਾਂਦੇ ਤੇ ਇੱਥੇ ਮੋਰਚਾ ਲੱਗਿਆ ਰਿਹਾ ਯਾਰ, ਤੁਸੀਂ ਸੱਜਣ ਵਿੱਚ ਦੇ ਮੋਰਚੇ 'ਚ ਕੁਛ ਕਰਵਾ ਲੈਂਦੇ ਸ਼ਹਿਰ ਦਾ, ਹੁੰਦਾ ਕਹਿੰਦੇ ਹੁੰਦਾ। ਬਹਾਦਰ ਸਿੰਘ ਜਾ ਕੇ ਕਹਿੰਦਾ ਨਾ ਬਲਬੀਰ ਸਿੱਧੂ ਨੂੰ ਤਾਂ ਇੱਥੇ ਸਾਡੇ ਸ਼ਹਿਰ ਦਾ ਭਲਾ ਹੁੰਦਾ। ਨਾ ਕੋਈ ਸੋਚ ਨਹੀਂ, ਸ਼ਹਿਰ ਦੇ ਭਲੇ ਵਾਲੀ ਕੋਈ ਸੋਚ ਨਹੀਂ, ਬਸ ਅੜਿੱਕੇ ਡਾਉਣਾ। ਐਤਕੀ ਤਾਂ ਇੰਨਾ ਅੜਿੱਕਾ ਬਣਿਆ, ਇਹ ਇੰਨਾ ਅੜਿੱਕਾ ਬਣਿਆ, ਆਉਣ ਵਾਲੇ ਟਾਈਮ 'ਚ ਦੇਖੋ, ਮਾਫ ਕਰਿਓ, ਮੈਨੂੰ ਤਕਲੀਫ ਹੈ, ਮੈਨੂੰ ਤੰਗ ਕਰਿਆ, ਮੈਨੂੰ ਹਟ ਕਰਿਆ, ਵੀ ਕੱਲ੍ਹ ਨੂੰ ਮੇਰੇ ਅੜਿੱਕੇ ਆ, ਮੈਂ ਜ਼ਰੂਰ ਉਹਨੂੰ ਮਾਨਹਾਨੀ ਦਾ ਕੇਸ ਵੀ ਪਾਊਂਗਾ, ਲਕੀਰਾਂ ਵੀ ਕਢਾਊਂਗਾ, ਸਭ ਕੁਛ ਕਰ। ਉਹਨਾਂ ਨੇ ਕਰ ਜੋ ਕਰ ਸਕਦੇ ਦੋ ਸਾਲ 'ਚ ਮੇਰੇ ਨਾਲੋਂ ਕਰ ਲਿਆ, ਹੋਰ ਜੇ ਕੋਈ ਕਸਰ ਰਹਿ ਗਈ ਉਹ ਵੀ ਕਰ ਲੈਣਗੇ।